ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ। ਤੇ ਲਾਹੌਰ ਤੋਂ ਅਸੀਂ ਖੜੇ ਹਾਂ ਕੋਈ ਸੱਤਰ ਅੱਸੀ ਕਿਲੋਮੀਟਰ ਬਾਹਰ, ਤੇ ਅਸੀਂ ਅੱਜ ਚੱਲੇ ਹਾਂ ਨਨਕਾਣਾ ਸਾਹਿਬ। ਤੇ ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿਹੜੇ ਪਾਕਿਸਤਾਨ 'ਚ ਵਸਦੇ ਸਿੱਖ ਹੈ ਕਿ ਉਹਨਾਂ ਦੀ ਜਿਹੜੀ ਲਾਈਫ ਹੈ ਉਹ ਕਿਹੋ ਜਿਹੀ ਹੈ। ਬਹੁਤ ਸਾਰੇ ਮੈਸੇਜ ਆ ਰਹੇ ਸੀਗੇ ਕਿ ਜਿਹੜੇ ਇੱਥੋਂ ਦੇ
ਡੇਲੀ ਲਾਈਫ ਕਵਰ ਕਰੋ ਤੁਸੀਂ ਕਿ ਡੇਲੀ ਰੋਜ਼ਾਨਾ ਦੀ ਲਾਈਫ ਦੇ ਵਿੱਚ ਦੇ ਕੰਮ ਕਾਰ ਨੇ।
ਕਿ ਇਹਨਾਂ ਦੇ ਕੀ ਕੰਮਕਾਰ ਹੈ, ਕੀ ਇਹਨਾਂ ਦਾ ਰਹਿਣ ਸਹਿਣ ਹੈ। ਤੇ ਵੈਸੇ ਅਸੀਂ ਨਨਕਾਣਾ ਸਾਹਿਬ ਸ਼ੁਰੂ 'ਚ ਜਦੋਂ ਗੁਰੂ ਨਾਨਕ ਪਾਤਸ਼ਾਹ ਦਾ ਗੁ- ਗੁਰਪੁਰਬ ਸੀ, ਉਦੋਂ ਅਸੀਂ ਇੱਕ ਵਾਰ ਆਏ ਸੀ। ਅੱਜ ਅਸੀਂ ਦੂਜੀ ਵਾਰ ਫਿਰ ਨਨਕਾਣਾ ਸਾਹਿਬ ਚੱਲੇ ਹਾਂ ਤੇ ਦੇਖਦੇ ਹਾਂ ਕਿਵੇਂ ਦਾ ਰਹਿੰਦਾ ਅੱਜ ਆਲਾ ਦੁਆਲਾ ਸਰ। ਤੇ ਨਨਕਾਣਾ ਸਾਹਿਬ ਹੁਣ ਸਾਨੂੰ ਰਹਿ ਗਿਆ ਕੋਈ ਤੀਹ ਪੈਂਤੀ ਕਿਲੋਮੀਟਰ, ਤੇ ਇੱਥੇ ਅਸੀਂ ਪੈਟਰੋਲ ਪੰਪ ਤੇ ਫਿਊਲ ਪਵਾਉਣ ਦੇ ਲਈ ਰੁਕੇ ਸੀਗੇ। ਤੇ ਨਾਲ ਹੀ ਤੇ ਹੁਣ ਅੱਗੇ ਦਾ ਸਫ਼ਰ ਕਿਵੇਂ ਰਹਿੰਦਾ ਉਹ ਤੁਹਾਨੂੰ ਦਿਖਾਉਂਦੇ ਹਾਂ। ਤੇ ਨਾਲ ਅੱਜ ਫੇਰ ਨੇ ਨਾਸਿਰ ਬਾਈ ਸਾਹਿਬ, ਢਿੱਲੋਂ ਸਾਹਿਬ, ਇਹ ਤਾਂ ਹੁੰਦੀ ਨੇ, ਨਾਲ ਵਿਕਾਸ ਬਾਈ ਜੀ ਨੇ ਨਾਲ। ਤੇ ਬਾਕੀ ਅਸੀਂ ਉੱਥੇ ਜਾ ਕੇ ਤੁਹਾਨੂੰ ਮਿਲਾਉਂਦੇ ਆ ਸਾਰਿਆਂ ਨਾਲ। ਵੈਸੇ ਜਾਂ ਤਾਂ ਅਸੀਂ ਕਿਤੇ ਹੋਰ ਵੀ ਸਕਦੇ ਸੀ, ਸਿਆਲਕੋਟ ਜਾਂ ਸ਼ੇਖੂਪੁਰੇ, ਹੋਰ ਥਾਵੇਂ ਵੀ ਕਹਿੰਦੇ ਵੀ ਪਿੰਡ ਹੈਗੇ ਆ ਜਿੱਥੇ ਸਿੱਖ ਆਬਾਦੀ ਰਹਿੰਦੀ, ਪਰ ਸਭ ਤੋਂ ਜ਼ਿਆਦਾ ਜਿਹੜੀ ਆਬਾਦੀ ਹੈ ਸਿੱਖਾਂ ਦੀ ਪਾਪੂਲੇਸ਼ਨ ਆ, ਉਹ ਇੱਥੇ ਹੀ ਰਹਿੰਦੇ ਆ ਨਨਕਾਣਾ ਸਾਹਿਬ ਦੇ ਵਿੱਚ। ਇਸੇ ਕਰਕੇ ਫਿਰ ਅਸੀਂ ਸੋਚਿਆ ਵੀ ਨਨਕਾਣਾ ਸਾਹਿਬ ਹੀ ਚੱਲਦੇ ਆ। ਇਹ ਅਸੀਂ ਪਹੁੰਚ ਗਏ ਆ ਸ਼ਹਿਰ ਨਨਕਾਣੇ, ਤੇ ਜਦੋਂ ਪ੍ਰਕਾਸ਼ ਪੁਰਬ ਹੁੰਦਾ ਉਦੋਂ ਇੱਥੇ ਰੌਣਕ ਮੇਲਾ ਹੋਰ ਹੁੰਦਾ ਗਲੀਆਂ ਦਾ, ਤੇ ਹੁਣ ਆਮ ਜਿਵੇਂ ਸ਼ਹਿਰ ਹੁੰਦੇ ਆ ਤੇ ਸ਼ਹਿਰਾਂ ਵਾਂਗੂ ਬਾਜ਼ਾਰ ਭੀੜ ਭੜੱਕਾ ਉਵੇਂ। ਤੇ ਗੁਰਦੁਆਰਾ ਸਾਹਿਬ ਕੋਲੇ ਜਾ ਕੇ ਉੱਥੇ ਕਾਰ ਪਾਰਕ ਕਰਦੇ ਆ, ਤੇ ਫਿਰ ਤੁਹਾਨੂੰ ਜਿਹੜਾ ਕੰਮਕਾਰ ਇੱਥੋਂ ਦਾ, ਜਿਵੇਂ ਵੀ ਅਲੱਗ-ਅਲੱਗ ਕੰਮਕਾਰ ਕਰਦੇ ਆ ਹਨਾ ਸਾਰੇ ਪਰਿਵਾਰ, ਤੇ ਜਾਂ ਇੱਕ ਦੋ ਘਰਾਂ ਦੇ ਵਿਜ਼ਿਟ ਕਰਾਵਾਂਗੇ। ਉਸ ਤੋਂ ਬਾਅਦ ਇੱਥੇ ਰਾਏ ਬੁਲਾਰ ਖਾਨ ਸਾਹਿਬ ਦੀ ਇੱਕ ਯਾਦਗਾਰ ਬਣੀ ਹੋਈ ਹੈ ਤੇ ਉਹ ਤੇ ਲੈ ਕੇ ਜਾਣਾ ਹੈਗਾ। ਤੇ ਇਹ ਸਾਰਾ ਨਨਕਾਣਾ ਸਾਹਿਬ ਦਾ ਅੱਜ ਆਪਣਾ ਆਲਾ ਦੁਆਲਾ ਰਹੂਗਾ। ਇਹ ਗੁਰਦੁਆਰਾ ਜਨਮ ਸਥਾਨ ਦਾ ਬਾਹਰਲਾ ਪਾਸਾ ਹੈਗਾ, ਤੇ ਹੁਣ ਤਾਂ ਦੇਖਣ ਨੂੰ ਨਾ ਐਂ ਲੱਗਦਾ ਵੀ ਉਦੋਂ ਜ਼ਿਆਦਾ ਰੌਣਕ ਮੇਲਾ ਹੁੰਦਾ। ਜਦੋਂ ਵੀ ਤੁਸੀਂ ਲਹਿੰਦੇ ਪੰਜਾਬ ਪਾਕਿਸਤਾਨ ਆਓ, ਗੁਰਪੁਰਬ ਜਦੋਂ ਸਮਾਗਮ ਹੁੰਦੇ ਇੱਥੇ ਉਦੋਂ ਹੀ ਆਓ, ਕਿਉਂਕਿ ਉਦੋਂ ਜ਼ਿਆਦਾ ਵਧੀਆ ਸਜਾਇਆ ਹੁੰਦਾ। ਤੇ ਪਰ ਸਿਕਿਉਰਿਟੀ ਵਗੈਰਾ ਹੁਣ ਵੀ ਲੱਗੀ ਹੋਈ ਆ, ਪੁਲਿਸ ਵਗੈਰਾ ਸਾਰੀ ਬਾਹਰ ਖੜੀ ਹੈ ਹੁਣ ਵੀ, ਕਿਉਂਕਿ ਤਾਂ ਜਿਹੜੇ ਇੱਥੇ ਦੇ ਗੁਰਦੁਆਰਾ ਸਾਹਿਬ ਆ ਸਾਰੇ ਕਿਤੇ ਜਿਹੜੇ ਵੀ ਜਾਓ, ਜਦੋਂ ਵੀ ਜਾਓ, ਸਾਰੇ ਕਿਤੇ ਹੁੰਦਾ ਹੀ ਹੈ। ਤੇ ਇਹ ਪਹਿਲਾਂ ਆ ਗਏ ਜੀ ਦੁਕਾਨਾਂ ਆ ਗਈਆਂ, ਉਹ ਉੱਥੇ ਜਿੰਨੀਆਂ ਫੋਟੋਆਂ ਲੱਗੀਆਂ ਹੋਈਆਂ ਨਾ, ਜਦੋਂ ਅਸੀਂ ਪਹਿਲਾਂ ਆਏ ਸੀ ਉਹ ਦੱਸਿਆ ਸੀ, ਤੇ ਕਿਸੇ ਨੇ ਕਮੈਂਟਸ ਵੀ ਪਾਏ ਸੀ ਵੀ ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਹੈ। ਇਹ ਸਾਰੀਆਂ ਸਰਦਾਰਾਂ ਦੀਆਂ ਦੁਕਾਨਾਂ ਆਪਣੀਆਂ, ਜਿਹੜੇ ਮਤਲਬ ਕੰਮਕਾਰ ਇਹਨਾਂ ਦੇ, ਇਹੋ ਜਿਹੀਆਂ ਸ਼ਾਪਸ ਪਾਈਆਂ ਹੋਈਆਂ। ਤੇ ਕੜਾ ਕਿਰਪਾਨ ਦੀ ਕੜਾ ਕਿਰਪਾਨ ਦੀ ਜਾਂ ਤਾਂ ਦੁਕਾਨ ਹੋਣੀ। ਅੰਦਰ ਚੱਲਾਂਗੇ, ਕਾਹਦੀਆਂ ਕਾਹਦੀਆਂ ਸ਼ਾਪਸ ਹੈ ਤੁਹਾਨੂੰ ਉਹ ਦਿਖਾਵਾਂਗੇ। ਇੱਥੇ ਜਿਵੇਂ ਆ ਇੱਕ ਹੋਰ ਤੁਹਾਨੂੰ ਦੁਕਾਨ ਦਿਖਾਦਾ, ਇੱਥੇ ਲਿਖਿਆ ਗਿਆ ਇੰਡੀਅਨ ਟਰਬਨ ਅਵੇਲੇਬਲ ਹੇਅਰ, ਪੱਗਾਂ ਵੇਚਦੇ ਆ, ਨਾਲ ਮੇਰੇ ਖਿਆਲ 'ਚ ਕੋਈ ਹੋਰ ਕੰਮਕਾਰ ਹੈ।
ਜਿਹੜੇ ਨਾ ਇੱਥੋਂ ਦੇ ਪਰਿਵਾਰਾਂ ਦੇ ਮਤਲਬ ਸਿੱਖ ਫੈਮਿਲੀਜ਼ ਦੇ ਕੰਮਕਾਰ ਆ, ਉਹ ਜ਼ਿਆਦਾ ਛੋਟੇ ਛੋਟੇ ਬਿਜ਼ਨਸ ਹੈ, ਜਿਵੇਂ ਸ਼ਾਪਸ ਹੈ ਇਹਨਾਂ ਦੀਆਂ, ਜਾਂ ਫਿਰ ਕੋਈ ਵੈਦ ਹੈ, ਇਹੋ ਜਿਹੀਆਂ ਦੁਕਾਨਾਂ ਨਿੱਕੀਆਂ ਨਿੱਕੀਆਂ। ਤੇ ਇੱਕ ਦੋ ਕਹਿੰਦੇ ਵੀ ਜ਼ਿਮੀਂਦਾਰੇ ਦਾ ਵੀ, ਮਤਲਬ ਖੇਤੀ ਪੱਤੀ ਦਾ ਵੀ ਕੰਮ ਕਰਦੇ ਆ। ਤੇ ਹੁਣ ਪਹਿਲਾਂ ਇਹਨਾਂ ਦਾ ਜਿਹੜਾ ਸਾਰਾ ਆਲਾ ਦੁਆਲਾ ਉਹ ਵਿਜ਼ਿਟ ਕਰਨਾ ਹੈਗਾ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਵੀ ਜਾਣਾ ਹੈਗਾ। ਤੇ ਗੁਰਦੁਆਰਾ ਸਾਹਿਬ ਦੇ ਅੰਦਰਲੇ ਪਾਸੇ ਨਾਲ ਅਸੀਂ ਦਰਸ਼ਨ ਕਰਕੇ ਆਉਣਾ, ਮੱਥਾ ਟੇਕ ਕੇ ਆਉਣਾ, ਤੇ ਥੋੜਾ ਬਹੁਤਾ ਜਿਹੜਾ ਉਹ ਤੁਹਾਨੂੰ ਅੰਦਰੋਂ ਉਹ ਵੀ ਦਿਖਾ ਦਾਂਗੇ। ਵੈਸੇ ਆਪਾਂ ਬਲੌਗ 'ਚ ਪਹਿਲਾਂ ਸਾਰਾ ਇਹ ਕਵਰ ਕੀਤਾ ਹੋਇਆ ਹੈਗਾ। ਤੇ ਆਗੇ ਬਾਈ ਜੀ, ਇਹ ਇੱਥੋਂ ਦੇ ਸਰਦਾਰ ਹੈ। ਹਾਂਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਵਧੀਆ। ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ, ਠੀਕ ਹੈ।
ਯੈਸ।
ਚਲੋ ਜੀ, ਕਿਹੜੀ ਸ਼ਾਪ? ਇਹ ਇੱਥੋਂ ਦੇ ਲੋਕਲ ਹੈ ਜੀ, ਜਿੰਨੇ ਪਾਕਿਸਤਾਨ 'ਚ ਵਸਦੇ ਜਿਹੜੇ ਸਿੱਖ ਸਰਦਾਰ ਹੈ, ਤੇ ਇਹ ਲੋਕਲ ਹੈ। ਤੇ ਹੁਣ ਇਹਨਾਂ ਦੇ ਤੁਹਾਨੂੰ ਜਿਹੜੀ ਦੁਕਾਨਦਾਰੀ ਅੰਦਰੋਂ ਦਿਖਾਉਣੀ ਸ਼ੁਰੂ ਕਰਦੇ ਆ ਸਾਰਾ। ਤੇ ਆਹ ਇਹਨਾਂ ਦੀ ਦੁਕਾਨ ਹੈ, ਇਹ ਹੈਗਾ ਕੜਾ ਕਿਰਪਾਨ, ਕੜਾ ਕਿਰਪਾਨ ਇਹਦਾ ਵੀ ਨਾਮ। ਇਹ ਪਾਕਿਸਤਾਨ 'ਚ ਵਸਦਾ ਭਾਈਚਾਰਾ ਹੈਗਾ, ਸਿੱਖ ਭਾਈਚਾਰਾ। ਹਾਂਜੀ, ਜੂਸ ਆ ਗਿਆ ਜੀ। ਕੀ ਹਾਲ ਹੈ ਬਾਈ ਜੀ? ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਪਾਲੇ ਸ਼ਾਹ ਵਾ ਭਾਜੀ।
ਪਾਲੇ ਸ਼ਾਹ, ਠੀਕ ਆ।
ਹਾਂਜੀ ਭਾਜੀ।
ਤੁਸੀਂ ਤਾਂ ਇੱਥੋਂ ਦੀ ਬੋਰਨ ਬਰਾਊਟ?
ਆ ਸਾਡੀ ਜੰਮਪਲ ਹੀ ਨਨਕਾਣਾ ਸਾਹਿਬ ਦੀ ਹੈ।
ਅੱਛਾ, ਪਿਤਾ ਜੀ ਵੰਡ ਤੋਂ ਪਹਿਲਾਂ ਇੱਥੇ ਹੀ ਰਹਿ ਗਏ ਸੀਗੇ।
ਸਾਡੇ ਵੰਡ ਤੋਂ ਪਹਿਲੇ ਇੱਥੇ ਰਹਿ ਗਏ ਸੀ, ਉਹ ਸੀਗੇ ਪਿਸ਼ਾਵਰ ਦੇ ਕਿਸੇ ਗੈਰ ਇਲਾਕੇ 'ਚ। ਉਣਾਸੀ 'ਚ ਪਹਿਲੀ ਫੈਮਿਲੀ ਸੀ ਸਾਡੀ ਜਿਹੜੀ ਨਨਕਾਣਾ ਸਾਹਿਬ ਮਾਈਗ੍ਰੇਟ ਹੋਈ ਸੀ।
ਅੱਛਾ ਜੀ, ਹੁਣ ਕਿੰਨੀਆਂ ਇੱਥੇ ਫੈਮਿਲੀਜ਼ ਆ ਸਾਰੀਆਂ?
ਹਾਂ, ਨਨਕਾਣਾ ਸਾਹਿਬ 'ਚ ਇਸ ਟਾਈਮ ਹੈ ਕੋਈ ਤਿੰਨ ਸੌ ਤੋਂ ਅਬਵ ਫੈਮਲੀਆਂ ਹੈ ਨੇ ਆਪਣੇ ਕੋਲ ਇੱਥੇ।
ਮੈਨੂੰ ਲੱਗਦਾ ਪੂਰੇ ਜੇ ਪਾਕਿਸਤਾਨ ਦੀ ਗੱਲ ਕਰੀਏ ਜਾਂ ਪੰਜਾਬ ਦੀ, ਲਹਿੰਦੇ ਪੰਜਾਬ ਦੀ, ਸਭ ਤੋਂ ਵੱਧ ਫੈਮਿਲੀਜ਼ ਇੱਥੇ ਹੀ ਆ।
ਅ, ਪੰਜਾਬ 'ਚ ਸਭ ਤੋਂ ਬੇ- ਬਹੁਤੀਆਂ ਫੈਮਲੀ ਨਨਕਾਣਾ ਸਾਹਿਬ 'ਚ ਹੀ ਨੇ।
ਅੱਛਾ, ਪੂਰੇ ਪਾਕਿਸਤਾਨ 'ਚ ਉਹਦੀਆਂ ਵੀ ਇੱਥੇ ਹੀ ਹੋਣਗੀਆਂ
ਨਹੀਂ, ਉਹ ਅਗਰ ਬਿਲਕੁਲ ਨਨਕਾਣਾ ਸਾਹਿਬ 'ਚ ਹੀ ਹੋਣਗੇ।
ਸਭ ਤੋਂ ਜ਼ਿਆਦਾ।
ਹਾਂ, ਸਭ ਤੋਂ ਜ਼ਿਆਦਾ, ਕਿਉਂਕਿ ਪਹਿਲੇ ਪਿਸ਼ਾਵਰ 'ਚ ਸੀ, ਹੁਣ ਕਾਫੀ ਲੋਕ ਖੈਰ ਇੱਥੇ ਪੰਜਾਬ 'ਚ ਮਾਈਗ੍ਰੇਟ ਹੋਣਗੇ।
ਅੱਛਾ, ਪਿਸ਼ਾਵਰ 'ਚ ਹੁਣ ਇੱਥੇ ਮਾਈਗ੍ਰੇਟ ਹੋ ਕੇ ਇੱਥੇ ਆ ਗਏ।
ਹਾਂਜੀ ਹਾਂਜੀ, ਨਨਕਾਣਾ ਸਾਹਿਬ।
ਠੀਕ ਹੈ। ਤੇ ਕੰਮਕਾਰ ਸਾਰਿਆਂ ਦਾ ਕਿਸ ਚੀਜ਼ ਨਾਲ, ਜਿਵੇਂ ਤੁਹਾਡਾ ਕਾਸਮੈਟਿਕ ਦਾ ਇਹ ਕੰਮ?
ਨਹੀਂ, ਇੱਥੇ ਜ਼ਿਆਦਾ ਲੋਕ ਅ, ਕਰਦੇ ਨੇ, ਉਹਦਾ ਵੀ ਕਰਦੇ ਨੇ ਆਪਣਾ ਕਾਸਮੈਟਿਕਸ ਦਾ ਕਰਦੇ ਨੇ, ਮੋਬਾਈਲਾਂ ਦਾ ਕਰਦੇ ਨੇ, ਕਈ ਲੋਕ ਜੌਬਸ ਵੀ ਕਰਦੇ ਨੇ, ਗੌਰਮੈਂਟ ਜੌਬਸ, ਤੇ ਕੱਪੜੇ ਦਾ ਜ਼ਿਆਦਾ ਕਰਦੇ ਨੇ, ਕੋ- ਇਹ ਅਨਾਜ ਵਗੈਰਾ ਦਾ ਕਰਦੇ ਨੇ।
ਹੂੰ ਹੂੰ ਹੂੰ
ਕਾਫੀ ਸ਼ਾਪਸ ਹੈ ਨੇ ਆਪਣੀ ਇੱਥੇ।
ਹੂੰ ਠੀਕ ਹੈ ਜੀ। ਇਹ ਇਹੋ ਜਿਹੇ ਕੰਮ ਕਾਰ ਇਹਨਾਂ ਦਾ, ਇਹ ਕਾਸਮੈਟਿਕ ਦਾ ਜਿੰਨਾ ਹੁੰਦਾ ਨਾ, ਮਤਲਬ ਬਿਊਟੀ ਨਾਲ ਰਿਲੇਟਡ, ਇਹ ਸਾਰਾ ਇਹਨਾਂ ਦਾ ਕੰਮ ਕਾਰ ਹੈਗਾ। ਵਧੀਆ ਚੱਲੀ ਜਾਂਦਾ ਕੰਮ ਕਾਰ।
ਜ਼ਬਰਦਸਤ, ਜ਼ਬਰਦਸਤ ਭਾਜੀ, ਜ਼ਬਰਦਸਤ।
ਇਹ ਨਾ ਐਵੇਂ ਦੀਆਂ ਦੁਕਾਨਾਂ ਹੈਗੀਆਂ ਇੱਥੇ ਸਾਰੀਆਂ। ਤੇ ਵੈਸੇ ਸਾਨੂੰ ਸਿਆਲਕੋਟ ਵੀ ਦੱਸਿਆ ਸੀਗਾ ਕਿਸੇ ਨੇ ਕਿ ਸਿਆਲਕੋਟ ਕੋਲ ਜਿਹੜਾ ਪਿੰਡ ਹੈਗਾ ਪੂਰਾ ਸਰਦਾਰਾਂ ਦਾ, ਪਰ ਉਹ ਸਾਨੂੰ ਫਿਰ ਨਾਸਿਰ ਬਾਈ ਹੁਣੀ ਕਹਿੰਦੇ ਕਿ ਸਭ ਤੋਂ ਵੱਧ ਜਿਹੜੇ ਸਿੱਖ ਫੈਮਲੀਜ਼ ਆ ਉਹ ਨਨਕਾਣਾ ਸਾਹਿਬ ਹੀ ਰਹਿੰਦੀਆਂ। ਇਸੇ ਕਰਕੇ ਮਤਲਬ ਤੁਹਾਨੂੰ ਅਸੀਂ ਇੱਥੇ ਨਨਕਾਣਾ ਸਾਹਿਬ ਦੁਬਾਰਾ ਦਿਖਾਉਣ ਦੇ ਲਈ ਆਏ ਹਾਂ, ਕਿਉਂਕਿ ਜਦੋਂ ਆਪਾਂ ਪਾਕਿਸਤਾਨ ਦੇ ਵਾਸਤੇ ਮਤਲਬ ਸਿੱਖਾਂ ਦੀ ਜੇ ਲਾਈਫ ਨੂੰ ਦਿਖਾਉਣਾ ਹੈ ਨਾ, ਤਾਂ ਉੱਥੇ ਹੀ ਦਿਖਾਈ ਜਾ ਸਕਦੀ ਹੈ ਜਿੱਥੇ ਉਹਨਾਂ ਦਾ ਸਭ ਤੋਂ ਵੱਡਾ ਡੇਰਾ, ਜਿੱਥੇ ਸਭ ਤੋਂ ਵੱਡਾ ਰੈਣ ਬਸੇਰਾ ਤੇ ਪਿਛਲੇ ਟਾਈਮ ਦੇ ਰਹਿੰਦੇ ਆ। ਤੇ ਕਾਫੀ ਸਾਰੀਆਂ ਜਿੰਨੀਆਂ ਫੈਮਲੀਜ਼ ਆ ਉਹ ਆਉਂਦੀਆਂ ਵੀ ਇੱਥੇ ਹੀ ਆ। ਜਿਵੇਂ ਬਾਈ ਨੇ ਦੱਸਿਆ ਕਿ ਪਿਸ਼ਾਵਰ ਤੋਂ ਮਾਈਗ੍ਰੇਟ ਹੋ ਕੇ ਆਏ ਸੀਗੇ, ਉਹਦਾ ਕਾਰਨ ਹੀ ਹੈ ਕਿਉਂਕਿ ਸਭ ਤੋਂ ਵੱਧ ਸੇ- ਜਿਹੜਾ ਵਧੀਆ ਥਾਂ ਹੈ, ਚੰਗੀ ਥਾਂ ਹੈ ਜਾਂ ਸਿਕਿਉਰ ਥਾਂ ਹੈ ਨਾ, ਉਹ ਨਨਕਾਣਾ ਸਾਹਿਬ ਨੂੰ ਮੰਨਿਆ ਜਾਂਦਾ, ਕਿਉਂਕਿ ਗੁਰੂ ਸਾਹਿਬ ਦਾ ਸਭ ਤੋਂ ਵੱਡਾ ਤੀਰਥ ਸਥਾਨ ਹੈ ਇੱਥੇ ਪਾਕਿਸਤਾਨ 'ਚ ਤੇ ਸਭ ਤੋਂ ਵੱਡੀ ਧਰਤੀ ਨਨਕਾਣਾ ਸਾਹਿਬ ਹੈ ਜਿਹੜਾ ਜਨਮ ਸਥਾਨ ਹੈ। ਇਸੇ ਕਰਕੇ ਜਿੰਨੀਆਂ ਵੀ ਫੈਮਿਲੀ ਆ ਸਾਰੀਆਂ ਇੱਥੇ ਰਹਿੰਦੀਆਂ। ਇਹ ਇੱਥੇ ਅਸੀਂ ਇੱਕ ਹੋਰ ਦੁਕਾਨ ਤੇ ਆਏ ਹਾਂ ਤੇ ਇਹਨਾਂ ਦਾ ਜਿਹੜਾ ਕਰਿਆਨੇ ਦਾ ਕੰਮ, ਮੈਨੂੰ ਲੱਗਦਾ ਕਿ ਇਹਨਾਂ ਦੀ ਪਰਚੂਨ ਦੀ ਦੁਕਾਨ ਹੈ। ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਹੋ, ਠੀਕ ਠਾਕ ਹੋ ਜੀ?
ਸਭ ਵਧੀਆ, ਤੁਸੀਂ ਸੁਣਾਓ?
ਵਧੀਆ। ਅੱਛਾ, ਇਹ ਆਪਣੀ ਕਾਹਦੀ ਕਰਿਆਨੇ ਦੀ ਸ਼ਾਪ ਆ?
ਆਪਾਂ ਜਨਰਲ ਸਟੋਰ ਰੱਖੀ ਹੈ। ਅ, ਇੱਥੇ ਖਾਣ ਪੀਣ ਦੀਆਂ ਚੀਜ਼ਾਂ ਜ਼ਿਆਦਾ ਸੇਲ ਹੁੰਦੀਆਂ ਤੇ ਇਹ ਵਾਲੀ ਦੁਕਾਨ ਤੇ ਨਾਲ ਵਾਲੀ ਦੁਕਾਨ ਇੱਕੋ ਹੀ ਹੈ, ਇੱਕੋ ਹੀ ਨਾਮ ਤੇ ਚੱਲਦੇ ਨੇ, ਲੇਕਿਨ ਉਹ ਕਾਸਮੈਟਿਕਸ ਹੈ, ਬਾਬਾ ਜੀ ਕਾਸਮੈਟਿਕਸ, ਤੇ ਬਾਬਾ ਜੀ ਸੁਪਰ ਸਟੋਰ ਹੈ।
ਹੂੰ ਹੂੰ ਹੂੰ
ਇਹਦੇ ਖਾਣ ਪੀਣ ਦੀਆਂ ਸ਼ੈਵਾਂ ਲੱਭਦੀਆਂ।
ਠੀਕ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਤੁਹਾਡੀ ਫੈਮਿਲੀ ਨੂੰ ਰਹਿੰਦੇ ਆ?
ਅ, ਸਾਡੀ ਫੈਮਿਲੀ I think Nankana Sahib ਦੀ ਸਭ ਤੋਂ ਪਹਿਲੀ ਫੈਮਿਲੀ ਸਾਡੀ ਹੈ।
ਹੂੰ
ਅਸੀਂ ਉੱਨੀ ਸੌ ਸੱਤਰ ਦੇ ਲਾਗੇ ਲਾਗੇ ਆਪਾਂ ਨਨਕਾਣਾ ਸਾਹਿਬ ਆਏ ਸੀ ਤੇ ਸਾਨੂੰ ਤੇ I think fifty plus year ਹੋ ਗਏ ਨੇ ਆਪਾਂ ਨਨਕਾਣਾ ਸਾਹਿਬ 'ਚ ਰਹਿ ਰਹੇ ਹਾਂ।
ਹੂੰ ਇਹ ਤੋਂ ਪਹਿਲਾਂ ਕਿੱਥੇ ਸੀ? ਹੂੰ।
ਇਸ ਤੋਂ ਪਹਿਲੇ ਆਪਾਂ ਪਿਸ਼ਾਵਰ ਦੇ ਇਲਾਕੇ 'ਚ, ਕੋਹਾੜ ਦੇ ਇਲਾਕੇ 'ਚ ਰਹਿੰਦੇ ਸੀ, ਲੇਕਿਨ ਆਪਾਂ ਸ਼ੁਰੂ ਤੋਂ ਪਾਕਿਸਤਾਨੀ ਜਾਂ ਪਹਾੜੀ ਇਲਾਕੇ ਤੋਂ ਆਏ ਹਾਂ।
ਅੱਛਾ ਜੀ।
ਹਾਂਜੀ।
ਤੇ ਹੁਣ ਇੱਥੇ ਕੰਮਕਾਰ ਬਸ ਬਿਜ਼ਨਸ ਮਤਲਬ ਦੁਕਾਨ ਦਾ ਹੀ ਹੈ ਤੇ ਹੋਰ ਕਾਹਦਾ ਇਸ ਤੋਂ ਇਲਾਵਾ?
ਤੇ ਇੱਥੇ ਮੈਂ ਐਜ਼ ਅ ਸਟੂਡੈਂਟ ਹਾਂ। ਇਹ ਮੇਰੀ ਕਜ਼ਨ ਦੀ ਸ਼ਾਪ ਹੈ, ਮੇਰੇ ਵੱਡੇ ਭਾਈ ਦੀ ਸ਼ਾਪ ਆ। ਮੈਂ ਵੈਸੇ ਸਟੱਡੀ ਕਰਦਾ, ਮੈਂ ਸਟੂਡੈਂਟ ਹਾਂ।
ਇੱਥੇ ਯੂਨੀਵਰਸਿਟੀ ਕਾਲਜਸ ਹੈਗੇ ਆ ਨਨਕਾਣਾ ਸਾਹਿਬ 'ਚ?
ਨਨਕਾਣਾ ਸਾਹਿਬ 'ਚ ਹੁਣ ਤੀਕਰ ਪ੍ਰਾਇਮਰੀ ਸਕੂਲ ਸੀ, ਸੈਕੰਡਰੀ ਸਕੂਲ ਸੀ ਤੇ ਕਾਲਜ ਵੀ ਸੀ, ਐਫ ਐਸ ਸੀ ਤੱਕ ਇੱਥੇ ਸਟੱਡੀ ਹੁੰਦੀ ਸੀ। ਹੁਣੀ ਪਿਛਲੇ ਸਾਲ ਇਮਰਾਨ ਖਾਨ ਨੇ ਬਾਬਾ ਗੁਰੂ ਨਾਨਕ ਯੂਨੀਵਰਸਿਟੀ ਦਾ ਇਫਤਤਾਹ ਕੀਤਾ ਹੈ ਤੇ ਹੁਣ ਐਜੂਕੇਸ਼ਨ ਵੱਧ ਗਈ ਹੈ ਨਨਕਾਣਾ ਸਾਹਿਬ 'ਚ, ਗ੍ਰੈਜੂਏਸ਼ਨ ਵੀ ਹੋ ਰਹੀ ਹੈ, ਮਾਸਟਰ ਵੀ ਹੋ ਰਿਹਾ, ਅੱਗੇ ਅੱਗੇ ਸਟੱਡੀ ਵੀ ਹੋ ਰਹੀ ਹੈ। ਸਹੂਲਤ ਕਾਫੀ ਜ਼ਿਆਦਾ ਹੋ ਗਏ ਨੇ ਹੁਣ ਆਪਣੇ ਸਿੱਖਾਂ ਵਾਸਤੇ ਤੇ ਸਾਨੂੰ ਚਾਹੀਦਾ ਕਿ ਆਪਾਂ ਇਸ ਸਹੂਲਤ ਦਾ ਫਾਇਦਾ ਚੁੱਕੀਏ ਤੇ ਆਪਾਂ ਕੋਸ਼ਿਸ਼ ਵੀ ਕਰ ਰਹੇ ਹਾਂ ਫਾਇਦਾ ਚੱਕਣ ਦੀ।
ਹੂੰ ਹੂੰ ਤੇ ਜਿਵੇਂ ਇੱਥੇ ਗੁਰਮੁਖੀ ਪੜ੍ਹਾਈ ਜਾਂਦੀ ਹੈ ਜਾਂ ਨਹੀਂ ਪੜ੍ਹਾਈ ਜਾਂਦੀ? ਜਿਵੇਂ ਤੁਸੀਂ ਇੱਥੇ ਰਹਿੰਦੇ ਹੋ, ਮਤਲਬ ਮੇਰੇ ਪੁੱਛਣ ਦਾ ਕੁਐਸਚਨ ਦਾ ਮਕਸਦ ਇਹ ਹੈ।
ਇੱਥੇ ਗੁਰਮੁਖੀ, ਇੱਥੇ ਮੈਂ ਤੁਹਾਡੇ ਕੁਐਸਚਨ ਦਾ ਸਿੰਪਲ ਜਿਹਾ ਆਨਸਰ ਦਿੰਨਾ।
ਹੂੰ
ਇੱਥੇ ਸਾਡੇ ਜਿਹੜੇ ਸਿੱਖ ਬ੍ਰਦਰ ਰਹਿੰਦੇ ਆ ਨਾ, ਕਾਫੀ ਇੰਜ ਹੈ ਜਿਹੜੇ ਐਜੂਕੇਸ਼ਨ ਤੋਂ ਦੂਰ ਨੇ, ਮਤਲਬ ਉਰਦੂ ਪੜ੍ਹਾਈ ਤੋਂ ਦੂਰ ਨੇ, ਲੇਕਿਨ ਗੁਰਮੁਖੀ ਸਾਰੇ ਸਾਰੇ ਹੀ ਪੜ੍ਹਦੇ ਨੇ।
ਹਾਂਜੀ ਹਾਂਜੀ। ਅੱਛਾ ਜੀ,
ਗੁਰਮੁਖੀ 'ਚ ਹਰ ਬੰਦੇ ਨੇ, ਜਿਹਨੂੰ ਆਪਾਂ ਕਹਿੰਦੇ ਆ ਗੁਰੂ ਸਾਹਿਬ ਦੇ ਚਰਨੀਆਂ ਤੇ ਲੱਗੇ ਹੋਏ ਨੇ।
ਆ ਜਾਓ। ਹੂੰ ਮੈਂ ਇਸੇ ਕਰਕੇ ਪੁੱਛਿਆ ਸੀ, ਜਿਵੇਂ ਆਪਣੇ ਆਪਾਂ ਪਾਠ ਕਰਦੇ ਹਾਂ ਰੋਜ਼, ਗੁਰਬਾਣੀ ਪੜ੍ਹਦੇ ਹਾਂ, ਕਿਉਂਕਿ ਸਾਰਾ ਗੁਰਮੁਖੀ 'ਚ ਹੈ ਤੇ ਮਤਲਬ ਜਿਵੇਂ ਇੱਧਰ ਦੀ ਜਿਹੜੀ ਲਿਪੀ ਹੈ ਸ਼ਾਹਮੁਖੀ ਹੈ, ਗੁਰਮੁਖੀ।
ਮੈਂ ਆਪ, ਹਾਂਜੀ ਹਾਂਜੀ, ਬਿਲਕੁਲ ਗੁਰਮੁਖੀ ਦੇ ਵਿੱਚ ਹੈ। ਇੱਥੇ ਗੁਰਮੁਖੀ ਇੱਥੇ ਗੁਰਮੁਖੀ ਤੇ ਸ਼ਾਹਮੁਖੀ ਨੂੰ ਜ਼ਿਆਦਾ ਪ੍ਰਮੋਟ ਕੀਤਾ ਜਾਂਦਾ ਹੈ, ਕਿਉਂਕਿ ਸਾਡਾ ਸਿੱਖੀ ਦਾ ਕਲਚਰ ਹੀ ਪੰਜਾਬੀ ਆ ਤੇ ਅਸੀਂ ਗੁਰਮੁਖੀ ਨੂੰ ਜ਼ਿਆਦਾ ਸਪੋਰਟ ਕਰਦੇ ਹਾਂ ਤੇ ਗੁਰਮੁਖੀ ਦੇ ਬਹੁਤ ਜ਼ਿਆਦਾ ਉਸਤਾਦ ਨੇ ਇੱਥੇ ਪੜ੍ਹਾਉਣ ਵਾਲੇ।
ਜੀ। ਅੱਛਾ ਅੱਛਾ।
ਦੋ ਤਿੰਨ ਟਾਈਮ ਦੀ ਇੱਥੇ ਕਲਾਸ ਲੱਗਦੀ ਹੈ। ਜਿਹੜਾ ਬੰਦਾ ਸਵੇਰੇ ਜਾ ਸਕਦਾ ਉਹ ਸਵੇਰੇ ਜਾਵੇ, ਜਿਹੜਾ ਸ਼ਾਮ ਨੂੰ ਜਾ ਸਕਦਾ ਸ਼ਾਮ ਨੂੰ ਜਾਵੇ।
ਹੂੰ ਖੇਤੀ ਪੱਤੀ ਹੈ ਕਿਸੇ ਦੀ?
ਗੁਰਮੁਖੀ, ਹਾਂਜੀ,
ਖੇਤੀ ਪੱਤੀ ਮਤਲਬ ਖੇਤੀ ਕਰਦਾ ਕੋਈ ਕਿ ਨਹੀਂ?
ਬਹੁਤ ਘੱਟ ਹੈ ਵੈਸੇ ਇੱਥੇ, ਕਿਉਂਕਿ ਇੱਥੇ ਜ਼ਮੀਨਾਂ ਤੇ ਕਾਫੀ ਜ਼ਿਆਦਾ ਨੇ, ਲੇਕਿਨ ਅੱਗੇ ਕਿਰਾਏ ਤੇ ਦਿੱਤੀਆਂ ਹੁੰਦੀਆਂ ਵਾ ਖੇਤੀ ਵਾਸਤੇ, ਲੇਕਿਨ ਹਾਂ ਠੇਕੇ ਤੇ ਲੀਜ਼ ਤੇ ਦਿੰਦੇ ਨੇ।
ਅੱਛਾ। ਹੂੰ ਠੇਕੇ ਤੇ, ਲੀਜ਼ ਤੇ।
ਲੇਕਿਨ ਕਾਫੀ ਜ਼ਿਆਦਾ ਇੱਥੇ।
ਜੀ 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 ਜੀ। ਸੋ ਇਹ ਜਿਵੇਂ ਦੋ ਦੁਕਾਨਾਂ ਸੀਗੀਆਂ, ਬਾਕੀ ਹੋਰ ਅੱਗੇ ਅਸੀਂ ਚੱਲਦੇ। ਚੰਗਾ ਬਾਈ ਜੀ, ਮਿਲਦੇ ਹਾਂ। ਤੇ ਅੱਗੇ ਹੋਰ ਚੱਲਦੇ ਹਾਂ, ਬਾਜ਼ਾਰ ਦਾ ਗੇੜਾ ਦਿੰਦੇ ਹਾਂ। ਇੱਕ ਦੋ ਅਸੀਂ ਫੈਮਿਲੀਜ਼ ਦੇ ਮਤਲਬ ਪਰਿਵਾਰਾਂ 'ਚ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ, ਘਰਾਂ 'ਚ ਲੈ ਕੇ ਚੱਲਦੇ ਹਾਂ ਕਿ ਇਹਨਾਂ ਦਾ ਜਿਹੜਾ ਰਹਿਣ ਸਹਿਣ ਹੈ, ਘਰ-ਬਾਰ ਹੈ, ਤੇ ਉਹ ਕਿਹੋ ਜਿਹੇ। ਜਿਹੜੀ ਆ ਰਸਤਾ ਨਾ, ਇਹ ਜਿਹੜੇ ਇੱਥੇ ਨਨਕਾਣਾ ਸਾਹਿਬ 'ਚ ਲੋਕਲ ਗੁਰਦੁਆਰੇ ਆ ਉਹਨਾਂ ਵੱਲ ਨੂੰ ਜਾਂਦਾ। ਤੇ ਉਦੋਂ ਦੇਖ ਲਓ ਕਿੰਨਾ ਸਜਾਇਆ ਹੁੰਦਾ, ਥੱਲੇ ਕਾਰਪੇਟ ਵਿਛਾਇਆ ਹੁੰਦਾ, ਜੇ ਤੁਸੀਂ ਵਲੌਗ ਦੇਖੇ ਹੋਣਗੇ। ਤੇ ਇਸ ਰਾਹ ਦੇ ਉੱਤੇ ਤੇ ਇੱਥੇ ਚਾਰ ਪੰਜ ਕਿਹੜੇ ਕਿਹੜੇ ਵਿਕਾਸ ਬਾਈ ਗੁਰਦੁਆਰਾ ਸਾਹਿਬ ਪੈਂਦੇ ਆ ਇਹ ਰੋਡ ਤੇ? ਚਾਰ ਪੰਜ
ਇੱਥੇ ਸਰ ਅ, ਚਾਰ ਗੁਰਦੁਆਰਾ ਸਾਹਿਬ ਨੇ, ਇੱਕ ਤੇ ਪੱਟੀ ਸਾਹਿਬ ਹੈ ਆਪਣਾ ਬਾਲੀਲਾ ਸਾਹਿਬ, ਪੱਟੀ ਸਾਹਿਬ,
ਇੱਕ ਬਾਲਾ ਸਾਹਿਬ, ਇੱਕ ਪੱਟੀ ਸਾਹਿਬ, ਇੱਕ ਤੰਬੂ ਸਾਹਿਬ ਤੇ ਕਿਆਰਾ ਸਾਹਿਬ, ਪੰਜਵੀਂ ਛੇਵੀਂ ਪਾਤਸ਼ਾਹੀ ਮਾਲਜੀ ਸਾਹਿਬ।
ਹਾਂ,
ਹਾਂ ਜੀ, ਛੇ।
ਉਦੋਂ ਤਾਂ ਮੈਂ ਕਿਹਾ ਬਹੁਤ ਸਜਾਇਆ ਹੁੰਦਾ ਸਾਰਾ ਆਲਾ ਦੁਆਲਾ ਹਨਾ,
ਹਾਂਜੀ ਹਾਂਜੀ ਸੱਤ।
ਔਰ ਰੈੱਡ ਰੈੱਡ ਕਾਰਪੇਟ ਦਿੱਤਾ ਹੁੰਦਾ ਤੋੜ ਆਖਰੀ ਮਾਲਜੀ ਸਾਹਿਬ ਕਿਆਰਾ ਸਾਹਿਬ ਤੱਕ ਆ ਗਏ।
ਆਖਰੀ ਕਿਆਰਾ ਸਾਹਿਬ।
ਮੈਂ ਉਹੀ ਬੋਲ ਕੇ ਹਟਿਆ। ਤੇ ਇਹ ਦੇਖੋ ਇੱਕ ਸ਼ਾਪ ਇੱਧਰ ਆ ਗਈ, ਸਿੰਘ ਸਾਹਿਬ ਇੰਡੀਅਨ ਕਾਸਮੈਟਿਕਸ। ਤੇ ਇੰਡੀਅਨ ਕਾਸਮੈਟਿਕ ਦਾ ਇੱਥੇ ਫਰਕ ਹੈ ਮਤਲਬ ਤੁਹਾਡੇ ਕਾਸਮੈਟਿਕ ਦਾ?
ਹਾਂਜੀ, ਉੱਥੋਂ ਉੱਥੋਂ ਦੀ ਉੱਥੋਂ ਦੀ ਪ੍ਰੋਡਕਟ ਨੂੰ ਜ਼ਿਆਦਾ ਪ੍ਰੈਫਰ ਕਰਦੇ ਨੇ ਨਾ।
ਹੂੰ।
ਇਹ ਮਤਲਬ ਦੂਰ ਦੇ ਢੋਲ ਸੁਹਾਨੇ ਜਿਹੜੇ ਸਾਡੇ ਕੱਪੜੇ ਨੇ ਉਹ ਤੁਸੀਂ ਪਸੰਦ ਕਰਦੇ ਹੋ, ਤੁਹਾਡੀਆਂ ਸ਼ੈਵਾਂ ਅਸੀਂ ਪਸੰਦ ਕਰਦੇ ਹਾਂ।
ਅੱਛਾ, ਹਾਂ ਹਾਂ।
ਸੋ ਇਸ ਕਰਕੇ ਇੰਡੀਅਨ ਪ੍ਰੋਡਕਟ ਜਿਹੜੀ ਇੱਥੇ, ਉਹ ਭਾਵੇਂ ਬੇਸ਼ੱਕ ਦੀ ਇੱਥੇ ਸ਼ਾਲਮੀਓ ਲਿਆ ਕੇ ਵੇਚਦੇ ਹੁਣ,
ਹੂੰ। ਤੇ ਇੱਧਰ ਬਾਈ ਜੀ, ਹਾਂਜੀ, ਤੇ ਆ ਬਾਈ ਜੀ ਆ ਗਏ ਗੁਰਵੀਰ ਸਿੰਘ ਜੀ, ਤੇ ਪਹਿਲਾਂ ਵੀ ਆਪਾਂ ਨੂੰ ਮਿਲੇ ਸੀਗੇ ਤੇ ਇਹਨਾਂ ਨਾਲ ਤੁਹਾਨੂੰ ਮਿਲਾਉਂਦੇ ਹਾਂ।
ਇੰਡੀਅਨ ਦਾ ਲੇਬਲ ਲੱਗ ਗਿਆ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਹੋ?
ਵੀਰ ਜੀ, ਕਿੱਦਾਂ, ਠੀਕ ਹੋ?
ਬਹੁਤ ਵਧੀਆ, ਤੁਸੀਂ ਸੁਣਾਓ?
ਸਭ ਵਧੀਆ, ਚੜ੍ਹਦੀ ਕਲਾ ਵੀਰ ਜੀ, ਬਿਲਕੁਲ ਠੀਕ ਠਾਕ ਵੀਰ।
ਠੀਕ ਠਾਕ ਹੋ? ਚਲੋ ਅੱਜ ਮੁਲਾਕਾਤ ਹੋ ਹੀ ਗਈ।
ਹਾਂਜੀ, ਬਿਲਕੁਲ ਵੀਰ ਜੀ, ਹੋਰ ਤਬੀਅਤ ਠੀਕ ਹੈ?
ਤੇ ਹਾਂਜੀ, ਤੇ ਨਾਲ ਨਾਲ ਹੁਣ ਇਹ ਸਾਨੂੰ ਘੁਮਾਉਣ ਫਿਰਾਉਣਗੇ, ਸਾਰਾ ਆਲਾ ਦੁਆਲਾ ਦੇਖਾਂਗੇ।
ਹੋਰ
ਚੱਲੀਏ ਜੀ ਅੱਗੇ ਨੂੰ?
ਆਹੋ, ਚੱਲੀਏ।
ਜੀ ਜੀ ਜੀ।
ਹਾਂਜੀ ਵੀਰ ਜੀ, ਬੇਰੀ ਚੌਕ ਦਾ ਕਿੰਨਾ ਕਿਰਾਇਆ? ਵੀਹ ਵੀਹ ਦੇ ਦਈਏ ਵੀਰ ਜੀ, ਬੈਠੋ ਵਿੱਚ। ਕਿਰਾਇਆ ਬਹੁਤ ਮਾਕੂਲ ਦੱਸ ਰਹੇ, ਵੀਹ ਵੀਹ ਰੁਪਏ ਮੁਕਾਤੇ ਸਾਰੇ ਸੀ ਉਹਨਾਂ ਦਾ। ਆਓ ਬੈਠੋ ਬੈਠੋ ਸਾਰੇ।
ਤੇ ਹੁਣ ਅਸੀਂ ਕੁਝ ਹੋਰ ਸ਼ਾਪਸ ਦੇਖਣ ਦੇ ਲਈ ਚੱਲੇ ਹਾਂ, ਉਹ ਇੱਥੋਂ ਦੂਰ ਨੇ ਬਾਜ਼ਾਰ 'ਚ, ਤੇ ਇਸੇ ਕਰਕੇ ਅਸੀਂ ਇਹ ਜਿਹੜਾ ਇਹ ਰਿਕਸ਼ਾ ਲਿਆ ਹੈਗਾ। ਤੇ ਗੱਡੀ ਉੱਥੇ ਗੱਡੀ ਜਾਂਦੀ ਨਹੀਂ, ਗੱਡੀ ਉੱਥੇ ਜਾਂਦੀ ਨਹੀਂ, ਬਾਜ਼ਾਰ ਤੰਗ ਹੈ, ਇਸੇ ਕਰਕੇ ਇਹ ਰਿਕਸ਼ਾ ਜਿਹੜਾ ਸਾਨੂੰ ਸਾਰਿਆਂ ਨੂੰ ਹੁਣ ਉੱਥੇ ਤੱਕ ਛੱਡੂਗਾ। ਤੇ ਢਿੱਲੋਂ ਸਾਹਿਬ ਇਹ ਰਿਕਸ਼ਾ ਨੂੰ ਪਲਾਟ ਦੇਣਗੇ, ਵੱਡੇ ਬੰਦੇ ਪਿੱਛੇ ਬਹਿ ਗਏ।
ਪਨਾਹਗਾਹ ਬਾਜ਼ਾਰ ਵਾਲੇ, ਪਨਾਹਗਾਹ ਵਾਲੇ।
ਇਹ ਨਨਕਾਣਾ ਸਾਹਿਬ ਦੀਆਂ ਗਲੀਆਂ ਦੇਖੋ, ਭੀੜ ਭੜੱਕਾ ਆਮ ਬਾਜ਼ਾਰਾਂ ਵਾਂਗੂ, ਆਮ ਸ਼ਹਿਰਾਂ ਵਾਂਗੂ ਹੀ ਲੱਗਦਾ ਹੁਣ, ਕਿਉਂਕਿ ਜਦੋਂ ਗੁਰਪੁਰਬ ਦੇ ਦਿਨ ਹੁੰਦੇ ਆ ਨਾ, ਉਦੋਂ ਸਾਰਾ ਬੰਦ ਕੀਤੀਆਂ ਹੁੰਦੀਆਂ ਦੁਕਾਨਾਂ, ਬੰਦ ਕਰਾਈਆਂ ਹੁੰਦੀਆਂ, ਉਦੋਂ ਕੁਛ ਹੋਰ ਮਾਹੌਲ ਲੱਗਦਾ ਹੁੰਦਾ ਹੈਗਾ। ਤੇ ਇਹਨਾਂ ਦਿਨਾਂ 'ਚ ਪੂਰਾ ਰੌਣਕ ਮੇਲਾ ਹੈਗਾ ਆਲੇ ਦੁਆਲੇ।
ਇਹ ਅਸੀਂ ਪਹੁੰਚ ਗਏ ਹੁਣ ਬਾਜ਼ਾਰ ਦੇ ਵਿੱਚ। ਤੇ ਇਹ ਬਾਜ਼ਾਰ ਦਾ ਨਾਂ ਕੀ ਹੈ ਬਾਈ ਵਿਕਾਸ ਬਾਈ? ਹਾਂਜੀ, ਗੁਰੂ ਬਾਜ਼ਾਰ, ਗੁਰੂ ਨਾਨਕ ਪਾਤਸ਼ਾਹ ਦੇ ਨਾਮ।
ਗੁਰੂ ਬਾਜ਼ਾਰ,
ਹਾਂਜੀ, ਬੇਰੀ ਚੌਂਕ, ਇਹਨੂੰ ਬੋਲਦਾ ਬੇਰੀ ਚੌਂਕ, ਗੁਰੂ ਬਾਜ਼ਾਰ।
ਬੇਰੀ ਚੌਕ।
ਤੇ ਹੁਣ ਅਸੀਂ ਬਾਜ਼ਾਰ ਦੇ ਵਿੱਚ ਜਿਹੜੀਆਂ ਹੋਰ ਕੰਮਕਾਰ ਆ ਤੇ ਉਹ ਦਿਖਾਉਂਦੇ। ਇੱਧਰਲੇ ਪਾਸੇ ਜਾਣਾ ਜੀ?
ਹਾਂ, ਆਪਾਂ ਇੱਧਰਲੇ ਪਾਸੇ ਜਾਣਾ।
ਠੀਕ ਹੈ ਜੀ। ਇੱਥੇ ਨਾ ਜਿਹੜਾ ਨਨਕਾਣਾ ਸਾਹਿਬ ਹੈ, ਤੇ ਇੱਥੇ ਤੁਹਾਨੂੰ ਆਮ ਹੀ ਗਲੀਆਂ 'ਚ ਜਿਹੜੇ ਸਰਦਾਰ ਆ ਉਹ ਮਿਲ ਜਾਣਗੇ। ਤੇ ਵੈਸੇ ਹੋਰ ਸ਼ਹਿਰਾਂ 'ਚ, ਲਾਹੌਰ 'ਚ ਜਾਂ ਹੋਰ ਦੇਖਣ ਨੂੰ ਘੱਟ ਮਿਲਦੇ ਆ। ਤੇ ਪਰ ਜਦੋਂ ਤੁਸੀਂ ਨਨਕਾਣਾ ਸਾਹਿਬ ਆਉਂਗੇ, ਇੱਥੇ ਤਾਂ ਇੰਨੀਆਂ ਕੁ ਜ਼ਿਆਦਾ ਦੁਕਾਨਾਂ ਇਹਨਾਂ ਦੀਆਂ, ਜਾਂ ਗਿਣਤੀ ਜਿਵੇਂ ਉਹਨਾਂ ਨੇ ਦੱਸਿਆ ਸੀਗਾ ਕਿ ਦੋ ਸੌ ਫੈਮਲੀਜ਼ ਇੱਥੇ ਜਿਹੜੀਆਂ ਰਹਿੰਦੀਆਂ ਹੈਗੀਆਂ। ਇਹ ਆ ਗਈ ਜੀ ਇੱਕ ਹੋਰ ਸ਼ਾਪ। ਕੀ ਹਾਲ ਆ ਬਾਈ ਜੀ? ਠੀਕ ਠਾਕ ਹੋ? ਇਹ ਕਿਹਨਾਂ ਦੀ ਦੁਕਾਨ ਹੈ? ਇਹ ਹੈਪੀ ਸਿੰਘ ਦੀ, ਹੈਪੀ ਟਿਕਟੋਕਰ ਬੋਲਦੇ ਇਹਨਾਂ ਨੂੰ, ਹੈਪੀ ਸਿੰਘ ਦੀ ਦੁਕਾਨ ਹੈ ਜੀ ਇਹ। ਤੇ ਇਹਨਾਂ ਦਾ ਵੀ ਕੁਝ ਇਹੋ ਜਿਹਾ ਜਵੈਲਰੀ ਵਗੈਰਾ ਦਾ ਕੰਮ ਹੈਗਾ, ਇਹੋ ਜਿਹਾ ਕੰਮ ਹੈ ਇਹਨਾਂ ਦਾ। ਤੇ ਸਾਰੇ ਮੋਸਟਲੀ ਦੁਕਾਨਦਾਰੀ ਹੈ ਜਿੰਨੀ ਵੀ ਹੈਗੀ ਆ, ਦੁਕਾਨ ਤੋਂ ਬਿਨਾਂ ਹੋਰ ਕੋਈ ਜ਼ਿਆਦਾ ਬਿਜ਼ਨਸ ਹੈ ਨਹੀਂ।
ਹਾਂ ਹਾਂ, ਇਦਾਂ ਹੀ। ਨਹੀਂ, ਦੁਕਾਨ ਤੋਂ ਬਿਨਾਂ ਕੋਈ ਬਿਜ਼ਨਸ
ਅੱਛਾ, ਮੈਂ ਸੁਣਿਆ ਕਈ ਵੈਦ ਵਗੈਰਾ ਵੀ ਹੈਗੇ ਆ, ਮਤਲਬ ਹੈਗੇ ਆ, ਉਹ ਵੀ ਹੈਗੇ।
ਹੈਗੇ ਆ, ਬਥੇਰੇ ਆ, ਹਾਂ, ਲੇਕਿਨ ਉਹ ਨਨਕਾਣਾ ਸਾਹਿਬ ਤੋਂ ਹਟ ਕੇ ਕੰਮ ਕਰਦੇ।
ਅੱਛਾ, ਨਨਕਾਣਾ ਸਾਹਿਬ ਤੋਂ ਬਾਹਰ ਨੇ, ਠੀਕ ਹੈ, ਇੱਥੇ ਲੋਕਲ ਨਹੀਂ ਹੈਗੇ ਜੀ।
ਹਾਂ, ਅੱਗੇ ਪਿੱਛੇ ਕੰਮ, ਲੋਕਲ ਨਹੀਂ ਹੈ।
ਇਹ ਸਾਰਾ ਬਾਜ਼ਾਰ ਹੈ ਜਿਹੜਾ ਗੁਰੂ ਬਾਜ਼ਾਰ ਅਖਵਾਉਂਦਾ ਹੈਗਾ ਨਨਕਾਣਾ ਸਾਹਿਬ ਦੇ ਨੇੜੇ ਤੇੜੇ। ਤੇ ਇਹ ਪਿੰਡਾਂ ਵਾਲਿਆਂ ਲਈ ਕਾਫੀ ਵੱਡਾ ਸ਼ਹਿਰ ਹੈ ਜਿਹੜਾ ਨਨਕਾਣਾ ਸਾਹਿਬ ਹੈਗਾ। ਤੇ ਆਲੇ ਦੁਆਲੇ ਨਾ ਜਦੋਂ ਤੁਸੀਂ ਆਉਂਗੇ ਨਨਕਾਣਾ ਸਾਹਿਬ ਦੇ ਕੱਚੇ ਘਰ ਤੇ ਹੋਰ ਪਿੰਡਾਂ ਦਾ ਜਮਾ ਪਿਓਰ ਪੇਂਡੂ ਆਲਾ ਦੁਆਲਾ ਤੁਹਾਨੂੰ ਦੇਖਣ ਨੂੰ ਇੱਧਰ ਮਿਲ ਜੂਗਾ। ਤੇ ਮੋਟਰਵੇ ਦੇ ਨਾਲ ਨਾਲ ਜਿਵੇਂ ਵੈਸੇ ਆਪਾਂ ਗੁਰਪੁਰਬ ਵੇਲੇ ਆਉਂਦੇ ਆ ਉਦੋਂ ਉੱਥੇ, ਅੱਛਾ ਇੱਧਰ ਵੀ ਦੁਕਾਨ ਹੈ ਜੀ, ਉਦੋਂ ਉੱਥੇ ਘੱਟ ਹੈ ਜਿਹੜਾ ਦੇਖਣ ਨੂੰ ਮਿਲਦਾ ਹੈਗਾ, ਉਦੋਂ ਘੱਟ ਦਿਖਦਾ ਹੁੰਦਾ। ਤੇ ਇਹਨਾਂ ਦਿਨਾਂ 'ਚ ਤੁਸੀਂ ਖੁੱਲ੍ਹਾ ਵਧੀਆ ਦੇਖ ਸਕਦੇ ਹੋ। ਬਾਈ ਜੀ ਕਿਵੇਂ ਹੋ? ਠੀਕ ਠਾਕ ਹੋ? ਅੱਛਾ, ਇਹ ਇਹਨਾਂ ਦੇ ਫਾਦਰ ਸਾਹਿਬ ਨੇ। ਤੁਸੀਂ ਵੀ ਬਾਈ ਜੀ ਬਾਕੀਆਂ ਵਾਂਗੂ ਮਾਈਗ੍ਰੇਟ ਹੋ ਕੇ ਇੱਥੇ ਆਏ ਹੋ ਜਾਂ ਪਹਿਲੇ ਤੋਂ ਹੀ ਇੱਥੇ ਰਹਿੰਦੇ ਹੋ?
ਸ਼ੁਰੂ ਤੋਂ ਇੱਥੇ ਆ, ਵੰਡ ਹੋਈ ਸੀ ਜਦੋਂ, ਉਸ ਤੋਂ ਬਾਅਦ ਫਿਰ ਇੱਥੇ ਹੀ ਰਹੇ ਆ।
ਅੱਛਾ, ਤੁਹਾਡੀ ਫੈਮਿਲੀ ਮਤਲਬ ਉਧਰ ਗਈ ਨਹੀਂ, ਇੱਥੇ ਹੀ ਸੀਗੇ ਉਦੋਂ?
ਹਾਂਜੀ, ਉਧਰ ਗਏ ਨਹੀਂ, ਉਧਰੋਂ ਆਈ ਹੈ ਇੱਧਰ।
ਅੱਛਾ, ਉਧਰੋਂ ਇੱਧਰ ਆਏ ਹੈ, ਠੀਕ ਹੈ।
ਹਾਂਜੀ,
ਤੇ ਪਹਿਲਾਂ ਉਧਰੋਂ ਪੰਜਾਬ ਤੋਂ ਕਿੱਥੇ ਦੇ ਰਹਿਣ ਵਾਲੇ ਸੀਗੇ?
ਦਿੱਲੀ ਦੇ ਸਨ ਸਰ।
ਅੱਛਾ, ਦਿੱਲੀ ਤੋਂ। ਦਿੱਲੀ ਤੋਂ ਵੰਡ ਵੇਲੇ ਇੱਧਰ ਆ ਗਏ।
ਵੰਡ ਵੇਲੇ ਇੱਧਰ ਆ ਗਏ ਤੇ ਫਿਰ ਪਹਾੜਾਂ 'ਚ ਰਹੇ ਆ ਨਾ, ਗਾਰਾਂ 'ਚ ਪਠਾਣਾਂ ਨਾਲ। ਉਸ ਤੋਂ ਬਾਅਦ ਆਹਿਸਤਾ ਆਹਿਸਤਾ ਨਿਕਲਦੇ ਹੋਏ ਨਨਕਾਣਾ ਸਾਹਿਬ ਆਏ ਆ।
ਅੱਛਾ, ਪਠਾਨ। ਨਨਕਾਣਾ ਸਾਹਿਬ ਕਿੰਨੇ ਚ ਆਏ?
ਇਧਰ ਤਕਰੀਬਨ ਵੀਹ ਪੰਜੀ ਸਾਲ ਹੋ ਚਲੇ।
ਅੱਛਾ, ਪੱਚੀ ਸਾਲ ਹੋ ਚਲੇ।
ਜੀ।
ਕੰਮਕਾਰ ਇੱਥੇ ਸ਼ੁਰੂ ਤੋਂ ਆ ਦੁਕਾਨਦਾਰੀ ਦੀ ਆ ਤੁਹਾਡਾ ਵੀ?
ਨਹੀਂ, ਪਹਿਲੇ ਅੱਬੂ ਜੀ ਕਰਦੇ ਸਨ ਦੂਸਰਾ ਕੰਮ ਰੇਹੜੀ ਵਾਲਾ, ਉਸ ਤੋਂ ਬਾਅਦ ਫਿਰ ਆਪਣੇ ਦੁਕਾਨ ਦਿੱਤੀ, ਆਹਿਸਤਾ ਆਹਿਸਤਾ ਫਿਰ ਇਹ ਸ਼ੁਰੂ ਕੀਤੀ ਸੀ।
ਅੱਛਾ, ਹੁਣ ਇਹ ਆਪਣੀ ਦੁਕਾਨ ਹੈ, ਕਿਰਾਏ ਤੇ ਆ ਜਾਂ ਕਿਵੇਂ ਆ?
ਹਾਂਜੀ, ਆਪਣੇ ਦੇ ਨਹੀਂ, ਆਪਣੀ ਹੈ ਬਸ, ਉਹ ਕਮੇਟੀ ਵਾਲੇ ਹੈ ਵਾ, ਉਹਨਾਂ ਦਾ ਚੱਕਰ ਹੈ, ਬਾਕੀ ਹੋਰ ਕੋਈ ਸਿਸਟਮ ਨਹੀਂ।
ਅੱਛਾ, ਕਮੇਟੀ ਵਾਲੇ ਉਹ ਪੈਸੇ ਜਿਵੇਂ ਉਹ ਲੈਂਦੇ ਹੋਣਗੇ।
ਜੀ ਜੀ, ਉਹ ਲੈਂਦੇ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਫਿਰ ਅੱਗੇ ਜਿਵੇਂ ਸਾਡੇ ਉਧਰ ਪੰਜਾਬ 'ਚ ਨਿਆਣੇ ਬਾਹਰ ਜਾਂਦੇ ਆ ਹੁਣ ਪੜ੍ਹ ਲਿਖ ਕੇ ਕੈਨੇਡਾ ਵਗੈਰਾ ਭੇਜਦੇ ਆ, ਇੱਧਰ ਤੁਹਾਡੇ ਹੈਗਾ ਜਾਂ ਨਹੀਂ ਹੈਗਾ?
ਜੀ ਜੀ। ਇੱਧਰ ਜ਼ਿਆਦਾ ਬੇਸਿਕਲੀ ਬਿਜ਼ਨਸ ਚੱਲਦਾ ਹੈ, ਕਿਉਂਕਿ ਇੱਥੇ ਪਾਕਿਸਤਾਨ ਦੇ ਵਿੱਚ ਇੰਨਾ ਜ਼ਿਆਦਾ ਬਾਹਰ ਦਾ ਸਿਸਟਮ ਨਹੀਂ ਹੈ।
ਹੂੰ,
ਜਿਹੜੇ ਜਾਂਦੇ ਉਹ ਬਾਹਰ ਹੀ ਕਰਦੇ, ਇੱਥੇ ਨਹੀਂ ਕਰ ਸਕਦੇ।
ਠੀਕ ਹੈ ਜੀ।
ਨਾਲੇ ਘਰ ਬਾਰ ਸਾਰਾ ਕੁਝ ਇੱਥੇ, ਫਿਰ ਬਾਹਰ ਜਾਣ ਦਾ ਕੀ ਫਾਇਦਾ ਹੈ?
ਹੂੰ, ਠੀਕ ਹੈ।
ਇੱਥੇ ਨਾ ਬਾਈ ਜੀ, ਮੈਂ ਜਿੰਨੀਆਂ ਵੀ ਫੈਮਲੀਜ਼ ਨੂੰ ਮਿਲਿਆ, ਸ਼ਾਪਸ ਤੇ ਜਿੰਨਾ ਗਏ ਆ, ਹੁਣ ਸਾਰੇ ਕਹਿੰਦੇ ਵੀ ਅਸੀਂ ਅ, ਪਸ਼ਾਵਰ ਸੀ ਪਹਿਲਾਂ, ਪਸ਼ਾਵਰ ਤੋਂ ਆਏ ਆ, ਹਨਾ?
ਜੀ ਜੀ ਹਾਂ ਹਾਂ ਵੀਰ ਜੀ, ਮੈਂ ਆਪ ਪਿਸ਼ਾਵਰ ਤੋਂ ਹਾਂ।
ਅੱਛਾ, ਤੁਸੀਂ ਵੀ ਪਸ਼ਾਵਰ ਤੋਂ ਆਏ ਹੋ?
ਹਾਂ, ਦੋ ਹਜ਼ਾਰ ਸੱਤ ਅੱਠ ਦੇ ਵਿੱਚ ਅਸੀਂ ਨਨਕਾਣਾ ਸਾਹਿਬ ਆਏ ਹਾਂ।
ਹਾਂ, ਤੇ ਪਸ਼ਾਵਰ ਰਹਿਣ ਦਾ ਮਤਲਬ ਕੀ ਕਾਰਨ ਸੀ ਉੱਥੇ ਵੀ ਪਸ਼ਾਵਰ ਸਾਰੇ ਪਸ਼ਾਵਰ ਪਸ਼ਾਵਰ ਇੱਕੋ ਹੀ ਹੈ ਨਾ?
ਹਾਂ ਹਾਂ ਪਿਸ਼ੌਰ ਪਿਸ਼ਾਵਰ ਇੱਕੋ ਹੀ ਆ।
ਹਾਂਜੀ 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 ਹਾਂਜੀ
ਜਦੋਂ ਵੰਡ ਹੋਈ ਸੀ ਨਾ ਉੱਨੀ ਸੌ ਸਤਤਾਲੀ ਦੀ, ਉਦੋਂ ਜਿੰਨੇ ਵੀ ਸਾਡੇ ਸਿੰਘ ਬ੍ਰਦਰ ਸੀਗੇ, ਕੁਝ ਇੰਡੀਆ ਸ਼ਿਫਟ ਹੋ ਗਏ, ਕੁਝ ਪਿਸ਼ਾਵਰ ਪਠਾਣਾ ਵੱਲ ਚੱਲ ਗਏ।
ਹਾਂਜੀ ਜੀ। ਮਤਲਬ ਪਸ਼ਾਵਰ 'ਚ ਜ਼ਿਆਦਾ ਉਦੋਂ ਸਿੱਖ ਰਹਿੰਦੇ ਸੀ ਵੰਡ ਤੋਂ ਪਹਿਲਾਂ, ਇਹ ਹੈ ਕੁੱਲ ਮਿਲਾ ਕੇ ਜੀ।
ਹਾਂ, ਰਹਿੰਦੇ ਆ। ਅਫਗਾਨਿਸਤਾਨ ਦੇ ਜਿਹੜੇ ਸਿੰਘ ਨੇ ਨਾ, ਉਹ ਰਹਿੰਦੇ ਸੀਗੇ।
ਹਾਂਜੀ, ਅੱਛਾ ਜੀ।
ਤੇ ਉਹ ਦੋ ਹਜ਼ਾਰ ਸੱਤ ਅੱਠ ਦੇ ਵਿੱਚ ਉਧਰ ਫਿਰ ਦਹਿਸ਼ਤਗਰਦੀ ਹਾਲਾਤ ਖਰਾਬ ਹੋਣ ਕਰਕੇ ਨਨਕਾਣਾ ਸਾਹਿਬ ਸ਼ਿਫਟ ਹੋਏ ਆ ਸਾਰੇ।
ਪਸ਼ਾਵਰ ਖੈਬਰ ਪਖਤੂਨਖਵਾ 'ਚ ਪੈਂਦਾ?
ਖੈਬਰ ਪਖਤੂਨਖਵਾ।
ਅੱਛਾ, ਉੱਥੇ ਮਤਲਬ ਜਿਹੜੇ ਹਾਲਾਤ ਸੀਗੇ ਉਹ ਖ- ਖਰਾਬ ਸੀਗੇ ਉਧਰਲੇ ਪਾਸੇ।
ਖਰਾਬ ਸੀਗੇ, ਆਹੋ।
ਉਧਰੋਂ ਫਿਰ ਇੱਧਰਲੇ ਪਾਸੇ ਤੁਸੀਂ ਜ਼ਿਆਦਾ ਸੇਫ ਤੇ ਸਿਕਿਉਰ ਸਮਝਿਆ, ਤਾਂ ਕਰਕੇ ਇੱਧਰ ਮੂਵ ਹੋ ਗਏ ਪੰਜਾਬ ਵਾਲੇ ਪਾਸੇ।
ਹਾਂਜੀ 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 ਇਸੇ ਕਰਕੇ ਸਾਰੇ ਨਨਕਾਣਾ ਸਾਹਿਬ। ਨਨਕਾਣਾ ਸਾਹਿਬ ਦੇ ਵਿੱਚ ਸੰਗਤ ਤੇ ਹੈ ਕੋਈ ਨਹੀਂ ਸੀਗੀ।
ਹਾਂਜੀ
ਇਹ ਸਾਡੀ ਜਿੰਨੀ ਵੀ ਸੰਗਤ ਤੁਸੀਂ ਦੇਖ ਰਹੇ ਹੋ ਨਾ, ਹੰਡਰਡ ਪਰਸੈਂਟ, ਨੜਿੰਨਵੇਂ ਵੀ ਨਹੀਂ ਕਹਿ ਸਕਦੇ, ਹੰਡਰਡ ਪਰਸੈਂਟ ਇਹ ਸਾਰੀ ਉਧਰੋਂ ਆਈ ਹੈ।
ਹਾਂਜੀ। ਅੱਛਾ, ਸਾਰੇ ਮੂਵ ਹੋਏ ਹੋ। ਫਿਰ ਜਿਵੇਂ ਅ, ਜਦੋਂ ਤੁਸੀਂ ਦੋ ਹਜ਼ਾਰ ਦੇ ਨੇੜੇ ਤੇੜੇ ਇੱਥੇ ਆਏ ਹੋ, ਦੋ ਹਜ਼ਾਰ ਤੋਂ ਪਹਿਲਾਂ ਇੱਥੇ ਕੋਈ ਰਹਿੰਦਾ ਸੀਗਾ ਕਿ ਜਾਂ ਇਕੱਲਾ ਗੁਰਦੁਆਰਾ ਸਾਹਿਬ ਸੀ?
ਸਾਰੇ ਮੂਵ ਹੋਏ ਆ ਪਿਸ਼ਾਵਰ ਵਾਲੇ ਪਾਸੋਂ। ਹਾਂ, ਇੱਥੇ ਦੋ ਤਿੰਨ ਮਾਸਟਰ, ਇੱਥੇ ਇੱਕ ਮਾਸਟਰ ਸੀਗੇ, ਮਾਸਟਰ ਹੁਕਮ ਸਿੰਘ ਰਹਿੰਦੇ ਸੀਗੇ।
ਹਾਂਜੀ
ਉਹ ਇੱਕ ਦੋ ਜਿਹੜੇ ਫੈਸਲਾਬਾਦ ਦੇ ਜਿਹੜੇ ਸੀ ਨਾ ਅ, ਸਰਦਾਰ ਰਹਿੰਦੇ ਸੀਗੇ, ਹੋਰ ਕੋਈ ਨਹੀਂ ਸੀਗਾ।
ਹਾਂਜੀ। ਅੱਛਾ ਜੀ।
ਇਹ ਗੁਰਦੁਆਰਾ ਸਾਹਿਬ ਬਾਅਦ ਚੋਂ ਆਬਾਦ ਹੋਏ ਆ, ਇਹਨਾਂ ਨੇ ਆਬਾਦ ਕਰਾਏ ਆ, ਬ- ਗਿਆਨੀ ਦਇਆ ਸਿੰਘ ਜੀ ਉਹਨਾਂ ਨੇ, ਗਿਆਨੀ ਬਲਵੰਤ ਸਿੰਘ ਜੀ ਹੋ ਗਏ ਜਾਂ ਹਿੰਮਤ ਸਿੰਘ ਹੋ ਗਏ, ਇਹਨਾਂ ਇਹਨਾਂ ਨੇ ਆਬਾਦ ਕਰਾਏ ਬਾਅਦ ਚ ਗੁਰਦੁਆਰਾ ਸਾਹਿਬ।
ਅੱਛਾ। ਹਾਂਜੀ। ਅੱਛਾ ਜੀ। ਅੱਛਾ ਜੀ। ਹਾਂਜੀ। ਅੱਛਾ, ਇਸ ਤੋਂ ਪਹਿਲਾਂ ਨਹੀਂ ਕੁਛ ਹੈਗਾ।
ਇਸ ਤੋਂ ਪਹਿਲਾਂ ਕੁਝ ਵੀ ਨਹੀਂ ਸੀਗਾ।
ਜਿਵੇਂ ਇਹਨਾਂ ਨੇ ਦੱਸਿਆ ਨਾ, ਜਿੰਨੀ ਇੱਥੇ ਅ, ਨਨਕਾਣਾ ਸਾਹਿਬ 'ਚ ਹੁਣ ਕਰੰਟਲੀ ਬੈਠੇ ਆ, ਇਹ ਸਾਰੀ ਮਾਈਗ੍ਰੇਸ਼ਨ ਹੋਈ ਹੋਈ ਹੈ।
ਤੇ
ਮਾਈਗ੍ਰੇਸ਼ਨ ਨਨਕਾਣਾ ਸਾਹਿਬ ਤੋਂ, ਉਹ ਸੌਰੀ, ਪਸ਼ਾਵਰ ਤੋਂ ਉੱਠ ਕੇ ਜਿੰਨੇ ਸਾਰੇ।
ਇੱਕ ਜਿਹੜਾ ਵੀਰ ਜੀ ਸੀਗੇ, ਵੰਡ ਦੇ ਦੌਰਾਨ ਉਹਨਾਂ ਨੇ ਕਹਿ ਦਿੱਤਾ ਕਿ ਮੈਂ ਇੱਥੋਂ ਨਹੀਂ ਜਾਣਾ, ਆਹੋ, ਮੈਂ ਗੁਰਦੁਆਰੇ ਦੀ ਸੇਵਾ ਸੰਭਾਲ ਕਰਨੀ।
ਹਾਂਜੀ ਹਾਂਜੀ। ਨਨਕਾਣਾ ਸਾਹਿਬ ਤੋਂ।
ਉਹ ਵੀਰ ਜੀ ਦਾ ਹੁਣ ਨਾਮ ਮੈਨੂੰ ਨਹੀਂ ਸਹੀ ਪਤਾ, ਲੇਕਿਨ ਉਹ ਵੀਰ ਜੀ ਹੈਗੇ ਸੀਗੇ, ਪਾਰਟੀਸ਼ਨ ਦੇ ਦੌਰ 'ਚ ਗੁਰਦੁਆਰੇ ਦੀ ਸੇਵਾ ਕਰਦੇ ਰਹੇ।
ਹਾਂ। ਅੱਛਾ, ਇੱਥੇ ਪਾਰਟੀਸ਼ਨ ਤੋਂ ਪਹਿਲਾਂ ਤਾਂ, ਜਿਵੇਂ ਸੰਤਾਲੀ ਤੋਂ ਪਹਿਲਾਂ ਤਾਂ ਇੱਥੇ ਕਾਫੀ ਪਰਿਵਾਰ ਰਹਿੰਦੇ ਹੋਣਗੇ।
ਹਾਂ, ਬਥੇਰੇ ਪਰਿਵਾਰ ਰਹਿੰਦੇ ਸੀਗੇ।
ਅੱਛਾ, ਉਹ ਸਾਰੇ ਚੜ੍ਹਦੇ ਪੰਜਾਬ ਉੱਧਰ ਚਲੇ ਗਏ ਉੱਠ ਕੇ, ਮਤਲਬ ਇੱਥੇ ਕੋਈ ਵੀ ਪਰਿਵਾਰ ਨਹੀਂ ਰਿਹਾ।
ਹਾਂਜੀ, ਚੜ੍ਹਦੇ ਪੰਜਾਬ 'ਚ ਇੱਥੇ ਕੋਈ ਪਰਿਵਾਰ ਨਹੀਂ ਰਿਹਾ। ਕੱਲਾ ਬੰਦਾ ਸੀਗਾ, ਉਹ ਮਾਸਟਰ ਸੀਗਾ, ਉਹਨਾਂ ਨੇ ਫਿਰ ਆਹੋ, ਉਹ ਇੱਥੇ ਰਹੇ ਸੀਗੇ।
ਉਹ ਇੱਥੇ ਰਹੇ ਸੀ ਜੀ।
ਹਾਂ ਹਾਂ।
ਤੇ ਹੁਣ ਅਸੀਂ ਚੱਲੇ ਆ ਇੱਥੋਂ ਦੇ ਜਿਹੜੇ ਆਪਣੇ ਸਿੱਖ ਫੈਮਲੀਜ਼ ਆ ਉਹਨਾਂ ਦੇ ਘਰ, ਜਿਹਦੇ ਚ ਬਾਈ ਲਵਲੀ ਹੈ, ਜਿਨ੍ਹਾਂ ਦਾ ਨਾਮ ਤੁਸੀਂ ਸੁਣਿਆ ਹੋਣਾ, ਤੇ ਉਹ ਵੀ ਨਨਕਾਣਾ ਸਾਹਿਬ ਦੇ ਰਹਿਣ ਵਾਲੇ ਆ। ਖੁਸ਼ੀ ਉਹਨਾਂ ਦੇ ਘਰੇ ਬੈਠੇ ਆ ਤੇ ਅਸੀਂ ਬਾਜ਼ਾਰ ਆ ਗਏ ਸੀਗੇ ਸਾਰਾ ਆਲਾ ਦੁਆਲਾ ਦੇਖਣ ਦੇ ਲਈ, ਤੇ ਉਹਨਾਂ ਨੂੰ ਨਾਲ ਲੈਂਦੇ ਆ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਜਾਣਾ, ਗੁਰਦੁਆਰਾ ਨਨਕਾਣਾ ਸਾਹਿਬ, ਕਿਉਂਕਿ ਸਾਡੇ ਵੀ ਲਾਸਟ ਜੇ ਦਿਨ ਇੱਥੇ ਲਹਿੰਦੇ ਪੰਜਾਬ 'ਚ, ਪਾਕਿਸਤਾਨ 'ਚ, ਫਿਰ ਪਤਾ ਨਹੀਂ ਕਦੋਂ ਮੌਕਾ ਮਿਲੂ। ਤੇ ਹੁਣ ਇੱਕ ਵਾਰੀ ਦਰਸ਼ਨ ਕਰੇ ਆਈਏ, ਮੱਥਾ ਟੇਕ ਆਈਏ ਤੇ ਫਿਰ ਅੱਗੇ ਵਲੌਗ ਕੰਟੀਨਿਊ ਕਰਾਂਗੇ।
ਚਲੋ ਜੀ, ਆਪਣੀ ਆਪਣੀ ਸੀਟ ਤੇ ਬੈਠੋ।
ਹਾਂਜੀ, ਵੀਹ ਵੀਹ ਰੁਪਏ ਦੇ ਨਾਲ ਆਪਣੀ ਆਪਣੀ ਸੀਟ।
ਆਪਣੀ ਆਪਣੀ ਸੀਟ।
ਇਹਨਾਂ ਨਾਲ ਪੈਸੇ ਕਰਨੇ ਨਹੀਂ ਹੈਗੇ
ਆਪਣੀ ਆਪਣੀ ਸੀਟ ਨਾਲ ਬੈਠੋ ਸਭੀ। ਤੁਸੀਂ ਬੈਠੋ ਵੀਰ ਜੀ।
ਹੁਣ, ਪੈਸੇ ਕਰਨ ਦੀ ਜ਼ਰੂਰਤ ਨਹੀਂ ਇਹਨਾਂ ਨਾਲ।
ਨਹੀਂ ਨਹੀਂ ਨਹੀਂ, ਹੁਣ
ਚਲੋ ਆ ਜਾਓ ਵਿਕਾਸ ਬਾਈ, ਪਿੱਛੇ ਬਹਿੰਦੇ ਆਪਾਂ।
ਆਪਾਂ ਪਿੱਛੇ ਬੈਠ ਜਾਂਦੇ। ਆ ਜਾਓ ਸਰ, ਆ ਜਾਓ।
ਰਿਕਸ਼ੇ ਇੱਥੋਂ ਦੇ ਵਧੀਆ ਤੁਹਾਡੇ, ਪਿੱਛੇ ਨੂੰ ਮੂੰਹ ਕਰਕੇ ਵੀ ਬੈਠਿਆ ਜਾਂਦਾ ਹੈਗਾ। ਇਹ ਕਹਿੰਦੇ ਜਿਹੜੀ ਰੇਹੜੀ ਆ ਨਾ, ਇਹ ਸਾਰੀ ਇਲੀਗਲ ਚੱਲਦੀ ਆ ਤੇ ਇਹਦੇ ਅਲਾਉਡ ਨਹੀਂ ਹੈਗਾ ਵੈਸੇ ਐ ਚਲਾਉਣਾ। ਇਹ ਅੱਧਾ ਮੋਟਰਸਾਈਕਲ ਵੱਢਿਆ ਹੁੰਦਾ ਇਹਨਾਂ ਨੇ। ਆ ਦੇਖੋ, ਅੱਧਾ ਮੋਟਰਸਾਈਕਲ ਵੱਢਿਆ ਹੋਇਆ, ਮੋਟਰਸਾਈਕਲ ਵੱਢ ਕੇ ਪਿੱਛੇ ਇਹਦੇ ਰਿਕਸ਼ਾ ਬਣਾ। ਉਹ ਖੜਾਈ ਯਾਰ, ਬਾਈ ਲੰਘ ਗਿਆ ਆ। ਵੈਸੇ ਆਹ ਰਿਕਸ਼ਾ ਲੀਗਲ ਹੈ, ਇਹ ਲੀਗਲ ਰਿਕਸ਼ਾ। ਉਹ ਦੇਖੋ, ਉਹ ਜਾਂਦਾ, ਅੱਧਾ ਮੋਟਰਸਾਈਕਲ ਵੱਢ ਦਿੰਦੇ ਆ, ਪਿੱਛੇ ਉਹ ਲਾ ਦਿੰਦੇ ਆ ਤੇ ਇਹਦਾ ਰਿਕਸ਼ਾ ਬਣਾ ਦਿੰਦੇ ਆ। ਤੇ ਹੁਣ ਅਸੀਂ ਪਹੁੰਚ ਗਏ ਹਾਂ ਜੀ ਇਹਨਾਂ ਬਾਈ ਜੀ ਹੁਣਾਂ ਦੇ ਘਰਾਂ ਘਰ 'ਚ। ਪਹਿਲਾਂ ਬਾਈ ਭੁਪਿੰਦਰ ਸਿੰਘ ਲਵਲੀ, ਉਹਨਾਂ ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ। ਪਹਿਲਾਂ ਅਸੀਂ ਉਹਨਾਂ ਦੇ ਘਰੇ ਜਾਣਾ। ਇਹ ਉਹਨਾਂ ਦੇ ਭਾਣਜਾ ਜੀ ਨੇ ਜੀ, ਜਿਹੜੇ ਸਾਡੇ ਨਾਲ ਪਹਿਲਾਂ ਤੋਂ ਸਵੇਰ ਤੋਂ ਤੁਰੇ ਫਿਰਦੇ ਰਹੇ ਨੇ। ਇਹ ਦੇਖੋ, ਘਰਾਂ ਦੇ ਇੱਥੇ ਖੰਡੇ ਛਪੇ ਹੋਏ ਸਾਰੇ, ਇਹੋ ਜਿਹੇ ਘਰ ਬਾਰ ਹੈ। ਇਹ ਉੱਪਰ ਵੀ ਦੇਖੋ ਲਿਖਿਆ, ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ। ਤੇ ਇਹੋ ਜਿਹੇ ਘਰ ਬਾਰ ਹੈ ਸਾਰੇ ਤੇ ਪੂਰਾ ਗਲੀ ਮਹੱਲਾ ਇੱਕੋ ਹੀ ਹੈ ਸਾਰਾ ਇਹਨਾਂ ਦਾ। ਜਿਹੜੇ ਨਾ ਇੱਥੋਂ ਦੇ ਪਰਿਵਾਰ ਹੈ ਤੇ ਇਹਨਾਂ ਨੂੰ ਮਤਲਬ ਇਹ, ਅ, ਖੈਬਰ ਪਖਤੂਨਖਵਾ ਤੋਂ ਆਏ ਹੋਏ ਨੇ, ਇਹਨਾਂ ਨੂੰ ਪਠਾਣੀ ਸਿੱਖ ਵੀ ਕਹਿੰਦੇ ਆ, ਮਤਲਬ ਪਖਤੂਨ ਪਖਤੂਨ ਸਿੱਖ ਕਹਿੰਦੇ ਆ। ਜਿਵੇਂ ਸਿੰਧੀ ਸਿੱਖ ਹੈ ਨਾ ਇੱਕ ਆਪਣੇ ਅ, ਸਿੰਧ ਤੋਂ, ਜਿਹੜੇ ਸਿੰਧ ਤੋਂ ਆਏ ਉਹਨਾਂ ਨੂੰ ਸਿੰਧੀ ਸਿੱਖ ਕਹਿੰਦੇ ਆ। ਇਹ ਅ, ਪਖਤੂਨ ਤੋਂ ਆਇਆ। ਪਠਾਣੀ ਸਿੱਖ ਤੁਹਾਨੂੰ ਹੀ ਕਹਿੰਦੇ ਆ?
ਨਹੀਂ ਨਹੀਂ, ਪਖਤੂਨ।
ਹੈਂ?
ਖੈਬਰ ਪਖਤੂਨਖਵਾ।
ਖੈਬਰ ਪਖਤੂਨਖਵਾ, ਠੀਕ ਹੈ। ਇਹ ਘਰ ਆ ਗਿਆ ਜੀ। ਇਹ ਅਸੀਂ ਹੁਣ ਆ ਗਏ ਜੀ ਬਾਈ ਲਵਲੀ ਜੀ ਦੇ ਘਰੇ ਤੇ ਇਹ ਘਰ ਹੈ ਜੀ ਬਾਈ ਲਵਲੀ ਦਾ। ਵੈਸੇ ਅਸੀਂ ਪਹਿਲਾਂ ਵੀ ਆਏ ਹੋਏ ਹਾਂ, ਅਸੀਂ ਤਾਂ ਇਹ ਘਰ 'ਚ ਤੁਹਾਨੂੰ ਹੁਣ ਦਿਖਾ ਰਹੇ ਹਾਂ। ਉਦੋਂ ਗੁਰਪੁਰਬ ਵੇਲੇ ਆਉਂਦੇ ਰਹੇ ਹਾਂ ਤੇ ਘਰ 'ਚ, ਤੇ ਉਦੋਂ ਵੀਡੀਓ ਵਗੈਰਾ ਬਣਾਈ ਨਹੀਂ ਸੀ, ਸਾਰਾ ਤੁਹਾਨੂੰ ਦਿਖਾਇਆ ਨਹੀਂ ਸੀ ਗਿਆ ਤੇ ਹੁਣ ਤੁਹਾਨੂੰ ਦਿਖਾ ਦਿੰਦੇ ਆ ਜੀ ਸਾਰਾ। ਨਾਲੇ ਬਹਿੰਦੇ ਆ ਇੱਥੇ ਦਸ ਮਿੰਟ। ਇਹ ਲਓ ਜੀ, ਇਹ ਆ ਗਿਆ ਕਾਵਾ, ਇਹ ਪਸ਼ਾਵਰੀ ਕਾਵਾ। ਇਹ ਪਸ਼ਾਵਰ ਤੋਂ ਆ ਕੇ ਖਾਣੇ ਦਾਣੇ ਨਹੀਂ ਪਸ਼ਾਵਰ ਵਾਲੇ ਭੁੱਲੇ ਤੇ ਕਾਵਾ ਪੀਂਦੇ ਆ। ਇਹ ਬੜੀ ਅ, ਵਧੀਆ ਜਾਨਦਾਰ, ਸਿਹਤ ਲਈ ਵਧੀਆ ਚੀਜ਼ ਹੈ ਜੀ। ਅਸੀਂ ਆ ਕੇ ਅਸੀਂ ਵੀ ਇੱਥੇ ਇਹੀ ਪੀਣਾ ਸ਼ੁਰੂ ਕੀਤਾ ਹੈਗਾ। ਕਾਵੇ ਦੇ ਨਾਲ ਇਹ ਖਾਂਦੇ ਆ ਛੋਲੇ, ਛੋਲੇ, ਬਿਸਕਿਟ ਤੇ ਇਹ ਚੀਜ਼ਾਂ ਕਾਵੇ ਦੇ ਨਾਲ ਖਾਧੀਆਂ ਜਾਂਦੀਆਂ ਹੈਗੀਆਂ। ਖਾਣੇ ਵੀ ਖਾਣੇ ਪੀਣੇ ਉਹੀ ਰੱਖੇ ਹੋਏ ਆ ਸਮੀ ਹੈ, ਖਾਣੇ ਪੀਣੇ ਨਹੀਂ ਬਦਲੇ। ਹੂੰ।
ਇਹ ਜ਼ਰੂਰੀ ਨਹੀਂ ਕਾਵੇ ਨਾਲ ਖਾਧੀ ਜਾਂਦੀਆਂ, ਭਾਵੇਂ ਨਾ ਖਾਓ।
ਹੁਣ ਅਸੀਂ ਇੱਥੋਂ ਚੱਲਣ ਲੱਗਿਆ ਜੀ ਤੇ ਹੁਣ ਜਾਣਾ ਹੈ ਇਹ ਬਾਈ ਗੁਰਵੀਰ ਸਿੰਘ ਹੋਣਾ ਦੇ ਘਰ। ਇਹ ਕਹਿੰਦੇ ਸਾਡੇ ਘਰ ਵੀ ਹੋ ਕੇ ਜਾਓ ਜੀ।
ਹਾਂਜੀ, ਜ਼ਰੂਰ ਵੀਰ ਜੀ।
ਤੇ ਉਧਰ ਹੀ ਰਾਏ ਬੁਲਾਰ ਖਾਨ ਸਾਹਿਬ ਦੀ ਅਹ, ਜਿਹੜੀ ਕਬਰ ਹੈ, ਉਹ ਵੀ ਉਧਰ ਹੀ ਹੈ।
ਹਾਂਜੀ, ਉੱਥੇ ਨਜ਼ਦੀਕ ਹੀ ਆ।
ਰਾਏ ਬੁਲਾਰ ਖਾਨ ਸਾਹਿਬ ਦੀ ਜਿਹੜੀ ਕਬਰ ਹੈ ਤੇ ਉਹ ਵੀ ਉਧਰ ਹੀ ਹੈ ਤੇ ਨਾਲ ਇਹ ਤੋਂ ਬਾਅਦ ਚ ਤੁਹਾਨੂੰ ਉਹ ਵੀ ਦਿਖਾਉਣੀ ਹੈ ਅਸੀਂ। ਹਾਂਜੀ।
ਇੱਥੇ ਨਾ ਕਾਫੀ ਸਿੱਖਾਂ ਦੇ ਘਰ ਨੇ, ਇਹ ਵੀ ਸਰਦਾਰਾਂ ਦੇ ਘਰ ਨੇ, ਉਹ ਪਿੱਛੇ ਵੀ ਆ, ਇੱਧਰਲੇ ਬੰਨੇ ਵੀ ਆ।
ਹੂੰ ਅੱਛਾ ਜੀ,
ਇਹ ਸਾਰੇ ਸਿੰਘਾਂ ਦੀ ਗਲੀ ਆ, ਇਹਨਾਂ ਨੂੰ ਤੁਸੀਂ ਸਿੰਘਾਂ ਦੀ ਗਲੀ ਵੀ ਕਹਿ ਸਕਦੇ ਹੋ।
ਅੱਛਾ, ਜਿਹੜੀ ਸਿੰਘਾਂ ਦੀ ਗਲੀ ਵੱਜਦੀ ਹੈ।
ਹਾਂ, ਇਹਦੇ 'ਚ ਸਾਰੇ ਸਿੰਘਾਂ ਦੇ ਘਰ ਨੇ।
ਠੀਕ ਆ, ਆਹ ਦੇਖੋ। ਅੱਛਾ ਠੀਕ ਹੈ ਜੀ। ਇਹ ਦੇਖੋ ਇੱਕ ਓੰਕਾਰ ਤੇ ਖੰਡੇ ਛਪੇ ਹੋਏ, ਤੇ ਇੱਥੋਂ ਨਿਸ਼ਾਨੀ ਤੋਂ ਪਤਾ ਲੱਗ ਜਾਂਦਾ ਵੀ ਇਹ ਜਿਹੜੀ ਆ ਸਾਰੀ ਸਿੰਘਾਂ ਦੀ ਗਲੀ ਹੈਗੀ। ਤੇ ਬਾਈ ਭੁਪਿੰਦਰ ਸਿੰਘ ਘਰੇ ਨਹੀਂ ਹੁਣ, ਉਹ ਜਰਮਨੀ ਰਹਿਣ ਲੱਗੇ ਤਾਂ?
ਉਹ ਜਰਮਨੀ ਆਏ, ਹੁਣ ਤੇ ਆਏ ਆ ਪਾਕਿਸਤਾਨ ਦੇ ਵਿੱਚ, ਲੇਕਿਨ ਹੁੰਦੇ ਜਰਮਨੀ ਆ।
ਅੱਛਾ, ਹੁਣ ਆਏ ਹੋਏ ਆ। ਤੇ ਸੱਚ ਤੁਹਾਨੂੰ ਦੱਸਦਾ, ਬਾਈ ਭੁਪਿੰਦਰ ਸਿੰਘ ਘਰੇ ਨਹੀਂ ਸੀਗੇ ਲਵਲੀ, ਤੇ ਉਹ ਅੱਜ ਕੱਲ ਜਰਮਨੀ ਹੋ ਗਏ ਸ਼ਿਫਟ, ਤੇ ਉੱਥੇ ਰਹਿੰਦੇ ਆ ਹੁਣ ਪੱਕੇ। ਤੇ ਪਹਿਲਾਂ ਢਿੱਲੋਂ ਸਾਹਿਬ ਨਾਲ ਤੁਸੀਂ ਉਹਨਾਂ ਨੂੰ ਵੀਡੀਓ ਕਰਦੇ ਦੇਖਿਓ ਪੰਜਾਬੀ ਲਹਿਰ ਟੀਵੀ ਤੇ ਇਹਨਾਂ ਨਾਲ।
ਹੁਣ ਹਾਲੇ ਆਇਆ ਵਾ, ਕੁਛ ਦਿਨ ਹੋ ਗਏ ਇੱਥੇ, ਝੱਕਦਾ ਹਾਲੇ ਵੀਡੀਓ ਦੇ ਅੱਗੇ ਨਹੀਂ ਆਉਂਦਾ।
ਹੂੰ ਅੱਛਾ ਜੀ, ਹਾਂਜੀ।
ਸਾਰੇ ਮੈਨੂੰ ਪੁੱਛਦੇ ਆਉਂਦਾ ਕਿਉਂ ਨਹੀਂ, ਕੀ ਗੱਲ ਆਂਦਾ। ਮੈਂ ਨਹੀਂ ਝਾਕਾ ਲਾਉਣਾ ਪੈਣਾ।
ਵੈਸੇ ਅਸੀਂ ਤਾਂ ਮਿਲ ਲਏ ਸੀ ਜਦੋਂ ਗੁਰਪੁਰਬ ਤੇ ਸੀ, ਉਦੋਂ ਤਾਂ ਇੱਥੇ ਆਏ ਹੋਏ ਸੀ ਹਨਾ, ਹੁਣ ਨਹੀਂ ਹੈਗੇ। ਹੁਣ ਕਿੱਥੇ ਹੈ?
ਉੱਥੇ ਮੇਰੇ ਪਿੰਡ ਹੈ ਫੈਸਲਾਬਾਦ।
ਫੈਸਲਾਬਾਦ ਆ, ਹੁਣ ਫੈਸਲਾਬਾਦ ਗਏ ਹੋਏ। ਇਹ ਨਨਕਾਣਾ ਸਾਹਿਬ ਦੀਆਂ ਗਲੀਆਂ ਵਿੱਚੋਂ ਦੀ ਹੁੰਦੇ ਹੋਏ ਹੁਣ ਅਸੀਂ ਗੁਰਦੁਆਰਾ ਸਾਹਿਬ ਨੂੰ ਚੱਲੇ ਆ, ਤੇ ਜਿੱਥੇ ਪਾਰਕਿੰਗ 'ਚ ਉੱਥੇ ਹੀ ਸਾਡੀ ਗੱਡੀ ਖੜੀ ਹੈ, ਤੇ ਗੁਰਦੁਆਰਾ ਸਾਹਿਬ ਅੰਦਰੋਂ ਵੀ ਤੁਹਾਨੂੰ ਥੋੜਾ ਜਿਹਾ ਦਿਖਾ ਦਿੰਨੇ ਆ। ਅੱਜ ਦੇ ਵਲੌਗ ਬਾਰੇ ਨਾ ਬੜੇ ਮੈਸੇਜ ਆਏ ਸੀਗੇ ਕਿ ਜਿਵੇਂ ਤੁਸੀਂ ਹਰ ਕੰਟਰੀ ਜਾਂਦੇ ਹੋ, ਹਰ ਕੰਟਰੀ ਦੀ ਲਾਈਫ ਐਕਸਪਲੋਰ ਕਰਦੇ ਹੋ ਉੱਥੋਂ ਦੇ ਪੰਜਾਬੀਆਂ ਦੀ, ਕਿ ਜਿਹੜੇ ਪਾਕਿਸਤਾਨ 'ਚ ਪੰਜਾਬੀ ਹੈ ਤੇ ਉਹਨਾਂ ਦੀ ਤੁਸੀਂ ਅੱਜ ਤੱਕ ਲਾਈਫ ਨਹੀਂ ਦਿਖਾਈ। ਤੇ ਸ਼ੁਰੂ 'ਚ ਅਸੀਂ ਬਿਜੀ ਬਹੁਤ ਸੀਗੇ, ਕਿਉਂਕਿ ਪਹਿਲਾਂ ਗੁਰਧਾਮ ਘੁੰਮਦੇ ਰਹੇ ਜਿਵੇਂ ਜਿਵੇਂ ਜਥੇ ਦੇ ਨਾਲ ਹਨਾ, ਤੇ ਉਸ ਤੋਂ ਬਾਅਦ ਫਿਰ ਪਿੰਡਾਂ ਵੱਲ ਨੂੰ ਹੋ ਗਏ, ਹੌਲੀ ਹੌਲੀ ਟਾਈਮ ਹੀ ਨਹੀਂ ਸੀ ਲੱਗਿਆ। ਤੇ ਅੱਜ ਫਿਰ ਸਪੈਸ਼ਲੀ ਅਸੀਂ ਨਨਕਾਣਾ ਸਾਹਿਬ ਦਾ ਇੱਕ ਦਿਨ ਪੂਰਾ ਪ੍ਰੋਗਰਾਮ ਰੱਖਿਆ ਹੈ ਵੀ ਪੂਰਾ ਨਨਕਾਣਾ ਸਾਹਿਬ 'ਚ ਜੋ ਜੋ ਚੀਜ਼ਾਂ ਅਸਲ 'ਚ ਕੁਝ ਚੀਜ਼ਾਂ ਸੀ ਪਹਿਲਾਂ ਰਹਿ ਵੀ ਗਈਆਂ ਸੀਗੀਆਂ ਸਾਡੇ ਤੋਂ ਨਨਕਾਣਾ ਸਾਹਿਬ ਦੀਆਂ, ਤੇ ਤਾਂ ਕਰਕੇ ਸਪੈਸ਼ਲੀ ਪਹੁੰਚੇ। ਇਹ ਅਸੀਂ ਪਹੁੰਚ ਗਏ ਹੁਣ ਬਾਈ ਗੁਰਵੀਰ ਦੇ ਘਰੇ, ਤੇ ਇਹ ਦੇਖੋ ਹਰ ਘਰ ਤੇ ਇੱਥੇ ਖੰਡਾ ਛਪਿਆ ਹੋਇਆ ਹੈਗਾ, ਤੇ ਇਹਨਾਂ ਦੇ ਘਰੇ ਚਾਹ ਪਾਣੀ ਪੀਣਾ। ਹਾਂਜੀ, ਕਿਵੇਂ ਹੋ ਸਰਦਾਰ ਜੀ? ਛੋਟੇ ਸਰਦਾਰ ਜੂੜੇ ਰੱਖੇ ਹੋਏ ਆ ਇਹਨਾਂ ਦੇ ਵੀ ਹੈ। ਤੇ ਇਹ ਆ ਗਿਆ ਜੀ ਬਾਈ ਜੀ ਦਾ ਘਰ। Welcome ਵਧੀਆ ਤਰੀਕੇ ਨਾਲ ਕੀਤਾ ਹੈਗਾ। ਬਾਈ ਜੀ ਕੀ ਹਾਲ ਚਾਲ ਨੇ? ਠੀਕ ਠਾਕ ਹੋ?
ਤੁਸੀਂ ਮੇਰੇ ਸਰੋਪਾ ਪਾਏ ਸੀ ਨਾ?
ਇਹ ਖੁਸ਼ੀ ਦਾ ਜਾਣਦੇ ਆ ਇਹਨਾਂ ਨੂੰ, ਖੁਸ਼ੀ ਪਹਿਲਾਂ ਆਏ ਹੋਏ ਆ ਨਾ, ਤਾਂ ਕਰਕੇ ਸਾਰੇ ਘਰਾਂ 'ਚ ਵੀ ਇੱਥੇ ਆਏ। ਪਹਿਲਾਂ ਇੱਥੇ ਘਰੇ ਤਾਂ ਨਹੀਂ ਆਏ? ਬਾਲ ਲੀਲਾ ਸਾਹਿਬ ਮਿਲੇ ਸੀ।
ਇਹ ਸਾਡੇ ਗਿਆਨੀ ਜੀ ਨੇ, ਗਿਆਨੀ ਸੁਖਬੀਰ ਸਿੰਘ ਜੀ, ਗੁਰਦੁਆਰਾ ਬਾਲੀਲਾ ਸਾਹਿਬ ਤੋਂ ਨੇ।
ਹੂੰ ਬ੍ਰਦਰ ਨੇ ਤੁਹਾਡੇ?
ਹਾਂਜੀ, ਛੋਟੇ ਭਾਈ ਨੇ ਮੇਰੇ।
ਅੱਛਾ ਅੱਛਾ। ਤੁਸੀਂ ਜਿਵੇਂ ਮੈਂ ਇੱਕ ਹੋਰ ਮੇਰੇ ਯਾਦ ਆ ਗਿਆ, ਜਿਵੇਂ ਇੰਡੀਆ ਚੱਲ ਜਾਂਦੇ, ਜਿਵੇਂ ਇੱਧਰ ਅਸੀਂ ਨਨਕਾਣਾ ਸਾਹਿਬ ਆਏ ਆ ਸਾਰੇ ਗੁਰਧਾਮ ਦੇਖਣ ਦੇ ਲਈ, ਹਰਮੰਦਰ ਸਾਹਿਬ ਹੋਰ, ਤੁਹਾਨੂੰ ਵੀਜ਼ਾ ਮਤਲਬ ਉਵੇਂ ਉੱਧਰਲੇ ਗੁਰਧਾਮ ਦੇਖਣ ਲਈ ਮਿਲਦਾ ਜਾਂ ਕਿਵੇਂ ਆ?
ਹੂੰ ਸਾਡੇ ਤਿੰਨ ਜਥੇ ਜਾਂਦੇ ਇੱਥੋਂ, ਤਿੰਨ ਜਥੇ।
ਤਿੰਨ ਜਥੇ ਸਾਲ 'ਚ?
ਦੋ ਜਥੇ ਜਾਂਦੇ ਦਿੱਲੀ ਦਿੱਲੀ ਦੇ ਵਿੱਚ ਤੇ ਅੰਮ੍ਰਿਤਸਰ ਦੇ ਵਿੱਚ, ਤੇ ਤੀਸਰਾ ਜਥਾ ਜਿਹੜਾ ਜਾਂਦਾ ਹੈ ਉਹ ਹੇਮਕੁੰਟ ਸਾਹਿਬ, ਦਿੱਲੀ, ਅੰਮ੍ਰਿਤਸਰ। ਉਹਦੇ ਵਿੱਚ ਫਿਰ ਐਡੀਸ਼ਨ ਇਹ ਕਰਦੇ ਜਾਂ ਪਟਨਾ ਸਾਹਿਬ ਦੀ ਐਡੀਸ਼ਨ ਕਰਦੇ ਜਾਂ ਹਜ਼ੂਰ ਸਾਹਿਬ ਦੀ ਐਡੀਸ਼ਨ ਕਰਦੇ।
ਹੂੰ
ਸਾਨੂੰ ਇਹ ਵੀਜ਼ਾ ਮਿਲ ਜਾਂਦਾ।
ਅੱਛਾ, ਮਤਲਬ ਉੱਧਰਲੇ ਗੁਰਧਾਮ ਤੁਸੀਂ ਵੀ ਦੇਖ ਕੇ
ਦਰਸ਼ਨ ਕਰ ਸਕਦੇ
ਹਾਂਜੀ
ਦਰਸ਼ਨ ਕਰਕੇ ਆ ਸਕਦੇ।
ਹੋ।
ਹਾਂਜੀ, ਬਿਲਕੁਲ ਆ ਜੀ, ਬਿਲਕੁਲ।
ਸਾਡੇ ਵਾਂਗੂ ਵੀਜ਼ਾ ਮਿਲਦਾ ਹੈਗਾ। ਕਿੰਨੇ ਟਾਈਮ ਦਾ ਵੀਜ਼ਾ ਮਿਲ ਜਾਂਦਾ ਹੈ?
ਪੰਜੀ ਦਿਨ।
ਪੱਚੀ ਦਿਨ ਦਾ, ਪੱਚੀ ਦਿਨ ਸਟੇ ਕਰ ਸਕਦੇ ਹੋ।
ਹਾਂ, ਹਾਂਜੀ, ਪੱਚੀ ਦਿਨ ਸਟੇ।
ਹਰ ਸਾਲ ਹੀ ਜਾਂਦੇ ਹੋ?
ਹਰ ਸਾਲ ਹੀ ਜਾਂਦੇ ਹਾਂ।
ਠੀਕ ਹੈ ਜੀ।
ਫਿਰ ਤਾਂ ਤੁਸੀਂ ਵੀ ਕਰਮ ਵਾਲੇ ਹੋ ਹੈਂ।
ਹੂੰ ਹੂੰ ਇਹ ਦੇਖ ਲਓ, ਵਿਛੜੇ ਆ, ਮਤਲਬ ਚੜ੍ਹਦਾ ਲਹਿੰਦਾ ਹੈ ਇੱਕੋ ਹੀ ਹੈ, ਤੇ ਇਹਨਾਂ ਨੂੰ ਉਧਰ ਵੀਜ਼ੇ ਲੈ ਕੇ ਜਾਣਾ ਪੈਂਦਾ ਗੁਰਧਾਮਾਂ ਦੇ ਦਰਸ਼ਨਾਂ ਲਈ, ਅਸੀਂ ਇੱਧਰਲੇ ਪਾਸੇ ਆਉਂਦੇ। ਤੇ ਹੁਣ ਬਹਿੰਦੇ ਅੰਦਰ, ਚਾਹ ਪਾਣੀ ਪੀਂਦੇ ਆ ਬਾਈ ਜੀ ਦੇ ਘਰ, ਤੇ ਫਿਰ ਅੱਗੇ ਇੱਕ ਦੋ ਥਾਵਾਂ ਜਿਹੜੀਆਂ ਨਨਕਾਣਾ ਸਾਹਿਬ 'ਚ ਰਹਿੰਦੀਆਂ ਤੁਹਾਨੂੰ ਉਹ ਦਿਖਾਵਾਂਗੇ।
ਇਹ ਘਰ ਦੇ ਹੈਂਡਮੇਡ ਪਾਪੜ ਆ, ਅਸੀਂ ਆਪ ਇੱਥੇ ਹੈਂਡਮੇਡ ਬਣਾਈ ਦੇ ਆ। ਇਹ ਆਲੂਆਂ ਦੇ ਆ, ਇਹ ਚੌਲਾਂ ਦੇ ਆ ਤੇ ਇਹ ਕਣਕ ਦੇ ਅਸੀਂ ਬਣਾਏ ਆ।
ਹੂੰ ਅੱਛਾ, ਦਿਖਾਇਓ ਇੱਧਰ ਨੂੰ।
ਇਹ ਕਣਕ ਦੇ ਆ,
ਇਹ ਕਣਕ ਦੇ ਪਾਪੜ ਇਹਨਾਂ ਨੇ ਬਣਾਏ ਆ।
ਇਹ ਚੌਲ ਦੇ ਆ ਤੇ ਇਹ ਆਲੂ ਆ।
ਅੱਛਾ, ਇਹ ਚੌਲ ਦੇ ਆ, ਇਹ ਆਲੂ ਦਾ ਪਾਪੜ ਆ। ਇਹਨਾਂ ਨੇ ਜੀ ਜਿਹੜੇ ਪਠਾਣੀ ਸਿੱਖ ਆ ਉੱਥੋਂ, ਤੇ ਇਹਨਾਂ ਨੇ ਆਪਦਾ ਰਹਿਣ ਸਹਿਣ ਇਹ ਵੀ ਉਵੇਂ ਰੱਖਿਆ ਹੋਇਆ, ਬੈੱਡ ਨਹੀਂ ਇੱਥੇ ਲਾਇਆ ਜਿਵੇਂ ਸੋਫੇ ਲੱਗੇ ਹੁੰਦੇ ਆ, ਤੇ ਥੱਲੇ ਇੱਥੇ ਐਵੇਂ ਲਾ ਕੇ ਰੱਖਦੇ ਹੋ ਥੱਲੇ ਖਾਣ ਪੀਣ, ਕਲਚਰ ਉਵੇਂ ਫੋਲੋ ਕਰਦੇ ਉਦੋਂ ਵਾਲਾ ਪੁਰਾਣਾ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਨਨਕਾਣਾ ਸਾਹਿਬ ਤੋਂ ਨਿਕਲਣ ਲੱਗਿਆ ਹੁਣ ਬਾਈ ਜੀ, ਫੇਰ ਕਦੇ ਦਾਣਾ ਪਾਣੀ ਲਿਖਿਆ ਹੋਊ ਫਿਰ ਮਿਲਾਂਗੇ।
ਵੀਰ ਜੀ, ਮੋਸਟ welcome, ਜਦੋਂ ਮਰਜ਼ੀ ਆ ਜਾਓ, ਸਾਨੂੰ ਖੁਸ਼ੀ ਹੁੰਦੀ ਵੀਰ ਜੀ ਤੁਸੀਂ ਤੁਹਾਡੇ ਵਰਗੇ ਵੀਰ ਸਾਡੇ ਕੋਲ ਹੁੰਦੇ।
Punjab ਆਏ ਤਾਂ ਯਾਦ ਕਰਿਓ। ਤੇ ਬਾਈ ਜੀ ਮੈਸੇਜ। ਅੱਛਾ, ਜਦੋਂ ਦੇ ਅਸੀਂ ਜਿੱਦਣ ਦੇ ਪਾਕਿਸਤਾਨ ਆਏ ਆ, ਗੱਲਬਾਤ ਸਾਡੀ ਉੱਤੇ ਨਹੀਂ ਹੁੰਦੀ ਸੀ, ਮੁਲਾਕਾਤ ਸਾਡੀ ਅੱਜ ਹੋਈ ਹੈ, ਸਹੀ ਹੈ ਨਾ?
ਹਾਂਜੀ
ਆਪਣੇ ਘਰਦਿਆਂ ਨੂੰ ਬਾਏ ਬਾਏ ਕਰਿਆ ਈ ਰਿਪਨ,
ਗੁਰਪੁਰਬ ਤੇ ਵੀ ਨਹੀਂ ਸਾਡੀ ਮੁਲਾਕਾਤ ਹੋ ਸਕੀ ਸੀ, ਤੇ ਹੁਣ ਬਾਈ ਜੀ ਦੇ ਘਰੋਂ ਚੱਲਣ ਲੱਗੇ ਆ। ਹਾਂਜੀ,
ਆਪਣੇ ਘਰਦਿਆਂ ਨੂੰ ਬਾਏ ਬਾਏ ਕਰਤਾ।
ਆਹਾਂ, ਕਹਿੰਦੇ ਮੈਂ ਨਾਲ ਚੱਲੀ ਆ।
ਹਾਂ,
ਇਹ ਨਿਆਣੇ ਆ ਇਹਨਾਂ ਦੇ, ਦੇਖੋ ਨਿੱਕੇ ਨਿੱਕੇ।
ਜੀ, ਧੰਨਵਾਦ ਵੀਰ ਜੀ ਬਹੁਤ ਤੁਹਾਡਾ।
ਤੇ ਸ਼ੁਕਰੀਆ ਬਹੁਤ ਬਹੁਤ ਸਾਰੇ ਗਜ਼ਲੀ, ਇਹਨਾਂ ਨੇ ਅੱਜ ਨਨਕਾਣਾ ਸਾਹਿਬ ਚ ਸਭ ਤੋਂ ਵੱਧ ਇਹਨਾਂ ਨੇ ਘੁਮਾਇਆ ਸਾਨੂੰ ਦੋਵਾਂ ਨੇ, ਸਾਰਾ ਘਰ-ਬਾਰ ਦਿਖਾਇਆ, ਤੇ ਸ਼ੁਕਰੀਆ ਤੁਹਾਡਾ ਇੰਨਾ ਟਾਈਮ ਦਿੱਤਾ ਤੁਸੀਂ।
ਪਹਿਲਾਂ ਵੀ ਮੈਨੂੰ ਬਹੁਤ ਘੁਮਾਇਆ ਸੀ।
ਵੀਰ ਜੀ, ਅਸੀਂ ਤੁਹਾਡਾ ਸ਼ੁਕਰੀਆ ਕਰਦੇ ਹਾਂ ਕਿ ਤੁਸੀਂ ਸਾਨੂੰ ਯਾਦ ਰੱਖਿਆ ਤੇ ਤੁਸੀਂ ਆਏ ਸਾਡੇ ਕੋਲ।
ਹਾਂਜੀ ਹਾਂਜੀ, ਕੋਈ ਗੱਲ, ਨੈਕਸਟ ਟਾਈਮ ਫੇਰ ਆਵਾਂਗੇ ਜੀ, ਫਿਰ
ਜ਼ਰੂਰ ਸਾਨੂੰ ਮੌਕਾ ਦੇ ਦਿਆ ਕਰੋ, ਸਾਨੂੰ ਖੁਸ਼ੀ ਹੁੰਦੀ ਜੀ।
ਤੇ ਜਦੋਂ
ਮੋਸਟ welcome.
ਮਿਲਾਂਗੇ ਜੀ।
ਤੁਸੀਂ ਸਾਡੇ ਕੋਲ ਆਏ, ਸਾਨੂੰ ਵੀ ਜ਼ਰੂਰ ਦੱਸਿਓ।
ਜਦੋਂ ਪੰਜਾਬ ਆਏ ਮੈਸੇਜ ਕਰਿਓ ਜ਼ਰੂਰ, ਉਧਰ ਜਥੇ ਦੇ ਰੂਪ ਚ ਆਏ।
ਹਾਂਜੀ ਜ਼ਰੂਰ। ਹਾਂਜੀ।
ਠੀਕ ਹੈ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਹੁਣ ਇਹ ਨਨਕਾਣਾ ਸਾਹਿਬ ਤੋਂ ਅਸੀਂ ਨਿਕਲਣ ਲੱਗੇ ਆ, ਤੇ ਗੁਰੂ ਪਾਤਸ਼ਾਹ ਕਿਰਪਾ ਕਰਨ ਕਦੇ ਫੇਰ ਆਈਏ, ਤੇ ਜਦੋਂ ਕਰਮਾਂ 'ਚ ਜਿਵੇਂ ਲਿਖਿਆ ਹੋਊਗਾ ਤੇ ਫੇਰ ਦਰਸ਼ਨਾਂ ਦੇ ਲਈ ਆਵਾਂਗੇ। ਸਵਾਲ ਹਜੇ ਹੋਰ ਵੀ ਬਹੁਤ ਜ਼ਿਆਦਾ ਸੀਗੇ ਜਿਹੜੇ ਕਰ ਸਕਦੇ ਸੀਗੇ ਇੱਥੇ ਵਸਦੇ ਨੂੰ, ਨਨਕਾਣਾ ਸਾਹਿਬ 'ਚ ਜਿੰਨੇ ਸਿੱਖ ਵਸਦੇ, ਪਰ ਬਹੁਤੀ ਇਨਵੈਸਟੀਗੇਸ਼ਨ ਕਰਨੀ ਨਹੀਂ ਬਾਕੀ ਕੰਟਰੀਜ਼ ਵਾਂਗੂ, ਕਿਉਂਕਿ ਸਾਡੇ ਦੋਵਾਂ ਦੇਸ਼ਾਂ ਦੇ ਤੁਹਾਨੂੰ ਪਤਾ ਰਿਲੇਸ਼ਨ ਕਿਹੋ ਜਿਹੇ ਆ, ਤੇ ਬਿਨਾਂ ਗੱਲੋਂ ਕੜੀਕੀ 'ਚ ਫਸਣ ਵਾਲਾ ਕੰਮ ਸਹੀ ਨਹੀਂ ਹੁੰਦਾ। ਕਿਉਂ ਜੀ?
ਹਾਂ, ਸਹੀ ਗੱਲ ਸੀ।
ਤੇ ਆਹਿਸਤਾ ਆਹਿਸਤਾ ਜਿੰਨਾ ਕੁ ਥੋੜਾ ਥੋੜਾ ਸੀ ਜ਼ਿੰਦਗੀ ਸੀ ਉਹ ਤੁਹਾਨੂੰ ਦਿਖਾਤੀ ਕਿ ਇੱਥੋਂ ਦਾ ਰਹਿਣ ਸਹਿਣ, ਕੰਮਕਾਰ ਸਾਰਾ ਮਤਲਬ ਉਹ ਕਿਹੋ ਜਿਹਾ ਹੈਗਾ।